ਸਤਿ ਸ੍ਰੀ ਅਕਾਲ ਜੀ। ਸਰਕਾਰੀ ਵਕੀਲ ਦਾ ਵਿਕਰਮ ਮਜੀਠੀਏ ਦੇ ਖਿਲਾਫ ਇੱਕ ਵੱਡਾ ਬਿਆਨ ਆ ਗਿਆ ਹੈ। ਬਿਆਨ ਵਿੱਚ ਕੀ ਕਿਹਾ ਹੈ, ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ।
ਸਰ, ਬਹੁਤ ਬਹੁਤ ਸਵਾਗਤ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੇ ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਹੈ ਜ਼ਮਾਨਤ ਮੋਹਾਲੀ ਦੀ ਅਦਾਲਤ ਵਿੱਚੋਂ ਖਾਰਜ ਹੋ ਗਈ ਹੈ, ਇਹਦੇ ਪਿੱਛੇ ਤੁਸੀਂ ਕਾਰਨ ਕੀ ਮੰਨਦੇ ਹੋ?
ਦੇਖੋ, ਇਹ ਜਿਹੜੀ ਇਹਨਾਂ ਨੇ ਜ਼ਮਾਨਤ ਸੀਗੀ ਚੌਦਾਂ ਜੁਲਾਈ ਨੂੰ ਪਹਿਲਾਂ ਫਾਈਲ ਕੀਤੀ ਸੀ ਤੇ ਉਸ ਤੋਂ ਬਾਅਦ ਕਾਫੀ ਜਿਹੜੇ ਬਲਕਿ ਇਹਨਾਂ ਨੇ ਪਟੀਸ਼ਨ ਫਾਈਲ ਕੀਤੀ ਤੇ ਉਸ ਤੋਂ ਬਾਅਦ ਕਾਫੀ ਦਿਨ ਇਹਦੇ ਉੱਤੇ ਆਰਗੂਮੈਂਟਸ ਚੱਲਦੇ ਰਹੇ। ਤਕਰੀਬਨ ਮੇਰੇ ਖਿਆਲ ਬਾਰਾਂ ਤੇਰਾਂ ਦਿਨ ਤਾਂ ਲਾਸਟ ਜਿਹੜੇ ਸੀ ਉਹਦੇ ਡੇ ਟੂ ਡੇ ਹੀਅਰਿੰਗ ਹੀ ਚੱਲਦੀ ਰਹੀ ਹੈ ਤੇ ਹਰ ਰੋਜ਼ ਮਤਲਬ ਕਾਫੀ ਦੋ ਦੋ ਤਿੰਨ ਤਿੰਨ ਘੰਟੇ ਡੇਲੀ ਆਰਗੂਮੈਂਟਸ ਚੱਲਦੇ ਸੀ।
ਜੀ।
ਤੇ ਉਸ ਤੋਂ ਬਾਅਦ ਕੋਰਟ ਦੇ ਵਿੱਚ ਹਰ ਇੱਕ ਤੱਥ ਜਿਹੜਾ ਵੀ ਜਦੋਂ ਐਫ ਆਈ ਆਰ ਜਿਹੜੀ ਲੌਂਚ ਕੀਤੀ ਗਈ ਸੀ, ਉਹਦੇ ਜਿਹੜੀ ਵੀ ਫਿਗਰਸ ਆਈਆਂ ਸੀ ਜਾਂ ਕਿਹੜੇ ਕਿਹੜੇ ਉਹਦੇ ਵਿੱਚ ਇਸ਼ੂ ਸੀਗੇ, ਉਹਨਾਂ ਨੇ ਆਪਣੇ ਤੱਥ ਸਾਰੇ ਪੇਸ਼ ਕੀਤੇ। ਉਹ ਜਿਹੜੀ ਵੀ ਐਲੀਗੇਸ਼ਨਾਂ ਬਾਹਰ ਆ ਕੇ ਲਗਾਉਂਦੇ ਸੀ ਕਿ ਪੋਲੀਟੀਕਲ ਵੈਂਡੇਟਾ ਹੈ ਜਾਂ ਫਿਰ already F I R N D P S case ਦੇ ਵਿੱਚ ਐਫ ਆਈ ਆਰ ਸੀਗੀ, ਫਿਰ ਇਹਨਾਂ ਨੂੰ ਦੁਬਾਰਾ ਐਫ ਆਈ ਆਰ ਦੀ ਕੀ ਲੋੜ ਸੀ, ਇਨਕੁਆਇਰੀ ਨਹੀਂ ਹੋਈ ਤੇ ਗਰਾਊਂਡ ਆਫ ਅਰੈਸਟ ਨਹੀਂ ਦਿੱਤੇ, ਕਾਫੀ ਇਸ਼ੂਜ਼ ਇਹ ਰੇਜ਼ ਕਰਦੇ ਸੀ। ਕੋਰਟ ਨੇ ਹਰ ਇੱਕ ਸਿੰਗਲ ਇਸ਼ੂ ਨੂੰ ਡੀਲ ਕੀਤਾ ਤੇ ਸਾਰੀ ਹੀਅਰਿੰਗ ਹੋਈ, ਸਾਰਿਆਂ ਨੂੰ ਦੋਨੋਂ ਪਾਰਟ ਪੱਖਾਂ ਨੂੰ ਸੁਣਨ ਤੋਂ ਬਾਅਦ ਕੋਰਟ ਨੇ ਬੜਾ ਡਿਟੇਲਡ ਆਰਡਰ ਜਿਹੜਾ ਇਹਦੇ ਵਿੱਚ ਪਾਸ ਕੀਤਾ ਤੇ ਉਹਦੇ ਵਿੱਚ ਹਰ ਇੱਕ ਪੱਖ ਦੀ ਜਿਹੜੀ ਸੁਣਵਾਈ ਸੁਣ ਕੇ ਤੇ ਹਰ ਇੱਕ ਪੁਆਇੰਟ ਨੂੰ ਡੀਲ ਕਰਕੇ ਕੋਰਟ ਨੇ ਆਰਡਰ ਦਿੱਤਾ ਤੇ ਜਿਹੜੀ ਡਿਸਮਿਸ ਕੀਤੀ ਹੈ ਪਟੀਸ਼ਨ ਕੱਲ੍ਹ।
ਇਹ ਕਿਹੜੇ ਸਬੂਤ ਜਿਹੜੇ ਨੇ ਉਹ ਵਿਜੀਲੈਂਸ ਦੇ ਹੱਥ ਲੱਗੇ ਨੇ, ਉਹਨਾਂ ਬਾਰੇ ਥੋੜਾ ਦੱਸਿਓ।
ਦੇਖੋ, ਕਾਫੀ ਜਿਹੜੀ ਜਿਹੜੀ ਐਨ ਡੀ ਪੀ ਐਸ ਦੇ ਵਿੱਚ ਐਸ I T ਜਿਹੜੀ ਕੰਮ ਕਰ ਰਹੀ ਸੀਗੀ ਤੇ ਉਹ ਐਸ I T ਨੇ ਇਨਵੈਸਟੀਗੇਸ਼ਨ ਦੇ ਟਾਈਮ ਦੇ ਉੱਤੇ ਕਾਫੀ ਕੁਝ ਟ੍ਰਾਂਜੈਕਸ਼ਨਸ ਨਿਕਲ ਕੇ ਆਈਆਂ, ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ, ਤੇ ਉਹਨਾਂ ਨੇ ਉਹਦੀ ਰਿਪੋਰਟ ਬਣਾ ਕੇ ਇੱਕ ਭੇਜੀ ਸੀਗੀ ਕਿ ਕਾਫੀ ਜਿਹੜਾ ਕੈਸ਼ ਸੀਗਾ ਇਲ ਗੋਟਨ ਮਨੀ, ਜਿਹੜੇ ਵੀ ਇੱਕ ਸੌ ਇਕਾਹਠ ਕਰੋੜ ਦੇ ਕਰੀਬ ਕੈਸ਼ ਦੋ ਹਜ਼ਾਰ ਸੱਤ ਅੱਠ ਅੱਠ ਨੌ ਦੇ ਵਿੱਚ ਸਰਾਇਆ ਇੰਡਸਟਰੀਜ਼ ਦਾ, ਉਹ ਜਿਹੜਾ ਇੱਕ ਸੌ ਇਕਾਹਠ ਕਰੋੜ ਰੁਪਏ ਐਕਸੈਸ ਦੇ ਵਿੱਚ ਕੈਸ਼ ਆਇਆ ਤੇ ਜਿਹਦਾ ਕੋਈ ਕੋਈ ਜਵਾਬ ਨਹੀਂ ਹੈ। ਕਿਉਂਕਿ ਦੇਖੋ, ਜਦੋਂ ਚੈੱਕ ਕੀਤੀ ਗਈਆਂ ਟ੍ਰਾਂਜੈਕਸ਼ਨਸ ਤਾਂ ਜਿਹੜੇ ਦੋ ਸਾਲ ਦੇ ਵਿੱਚ ਜਿਹੜਾ ਕੈਸ਼ ਡਿਪੋਜ਼ਿਟ ਸੀ ਉਹ ਅਰਾਊਂਡ ਦੋ ਸੌ ਛਿਆਸੀ ਕਰੋੜ ਦੇ ਕਰੀਬ ਬੈਂਕ ਦੇ ਵਿੱਚ ਕੈਸ਼ ਡਿਪੋਜ਼ਿਟ ਸੀ। ਹੁਣ ਜੇ ਕੈਸ਼ ਡਿਪੋਜ਼ਿਟ ਹੋਇਆ ਤਾਂ ਕਿਸੇ ਰੀਜ਼ਨ ਕਰਕੇ ਹੋਇਆ ਹੋਏਗਾ। ਉਹਦੇ ਲਈ ਜੇ ਕੰਪਨੀਜ਼ ਦਾ ਦੇਖਿਆ ਜਾਂਦਾ ਤਾਂ ਕੈਸ਼ ਬੁੱਕ ਵਗੈਰਾ ਹੁੰਦੀਆਂ ਨੇ ਵੀ ਕੈਸ਼ ਡਿਪੋਜ਼ਿਟ ਕਿਸ ਤਰੀਕੇ ਨਾਲ। ਜਦੋਂ ਕੈਸ਼ ਬੁੱਕ ਦੇਖੀਆਂ ਗਈਆਂ ਤਾਂ ਉਹ ਕੈਸ਼ ਬੁੱਕ ਦਾ ਜਿਹੜਾ ਟੋਟਲ ਸੀ ਸਵਾ ਸੌ ਕਰੋੜ ਸੀ।
ਜੀ।
ਉਹ ਡਿਫਰੈਂਸ ਇੱਕ ਸੌ ਇਕਾਹਠ ਕਰੋੜ ਦਾ ਸੀਗਾ। ਉਹ ਇੱਕ ਸੌ ਇਕਾਹਠ ਕਰੋੜ ਦਾ ਕਦੇ ਵੀ ਇਹਨਾਂ ਨੇ ਜਵਾਬ ਨਹੀਂ ਦਿੱਤਾ।
ਹੂੰ
ਈਵਨ ਜਦੋਂ ਬੇਲ ਵੀ ਫਾਈਲ ਕੀਤੀ, ਇਹ ਸਿਰਫ ਸਰਾਇਆ ਇੰਡਸਟਰੀਜ਼ ਤੋਂ ਭੱਜਦੇ ਰਹੇ ਨੇ ਕਿ ਸਰਾਇਆ ਇੰਡਸਟਰੀਜ਼ ਦੇ ਨਾਲ ਸਾਡਾ ਕੁਝ ਲੈਣਾ ਦੇਣਾ ਨਹੀਂ।
ਹੂੰ ਨਹੀਂ, ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਦਾ ਕੋਈ ਲੈਣ ਦੇਣ ਹੀ ਨਹੀਂ ਹੈਗੇ, ਨਾ ਉਹ ਕਿਸੇ ਉਹਦੇ ਵਿੱਚ ਨਾ ਐਮਡੀ ਨੇ ਨਾ ਡਾਇਰੈਕਟਰ ਨੇ। ਉਹ ਕਹਿੰਦੇ ਉਹਨਾਂ ਨੇ ਸਾਰਾ ਕੁਝ ਰਿਜ਼ਾਈਨ ਕਰਤਾ ਸੀ ਪਹਿਲਾਂ ਹੀ।
ਦੇਖੋ, ਕੋਰਟ ਦੇ ਵਿੱਚ ਜਿਹੜਾ ਇਹਨਾਂ ਨੇ ਰਿਜ਼ਾਈਨ ਕੀਤਾ ਸੀ ਇਹ ਮਾਰਚ ਦੋ ਹਜ਼ਾਰ ਸੱਤ ਦੇ ਵਿੱਚ ਕੀਤਾ ਸੀ, ਜਦੋਂ ਇਹਨਾਂ ਨੇ ਮੰਤਰੀ ਪਦ, ਜਦੋਂ ਮੰਤਰੀ ਇਹਨਾਂ ਨੂੰ ਬਣਾਇਆ ਜਾ ਰਿਹਾ ਸੀਗਾ ਤਾਂ ਉਸ ਟਾਈਮ ਦੇ ਉੱਤੇ ਇਹਨਾਂ ਨੇ ਰਿਜ਼ਾਈਨ ਕੀਤਾ ਸੀ।
ਜੀ।
ਤੇ ਬੀਇੰਗ ਮੰਤਰੀ ਤੁਸੀਂ ਕਿਸੇ ਕੰਪਨੀ ਦੇ ਵਿੱਚ ਡਾਇਰੈਕਟਰ ਨਹੀਂ ਰਹਿ ਸਕਦੇ।
ਤੇ ਇਸ ਕਰਕੇ ਹੀ ਇਹਨਾਂ ਨੂੰ ਰਿਜ਼ਾਈਨ ਕਰਨਾ ਪਿਆ। ਬਟ ਟਾਈਮ ਐਂਡ ਅਗੇਨ ਜਦੋਂ ਦਾ ਇਹ ਮੰਤਰੀ ਬਣਦੇ ਨੇ, ਐਸ I L ਜਿਹੜੀ ਸਰਾਏ ਇੰਡਸਟਰੀਜ਼ ਜਿਹੜੀ ਕਿ ਗੋਰਖਪੁਰ ਦੇ ਵਿੱਚ ਹੈ, ਉਹ ਇੱਕ ਇੱਥੇ ਘਰ ਲੈ ਕੇ ਰੱਖਦੀ ਹੈ ਜਿੱਥੋਂ ਦੀ ਇਹਨਾਂ ਨੂੰ ਅਰੈਸਟ ਕੀਤਾ ਜਾਂਦਾ ਹੈ। ਉਹ ਘਰ ਦਾ ਕਿਰਾਇਆ ਸਰਾਏ ਇੰਡਸਟਰੀਜ਼ ਪੇ ਕਰਦੀ ਹੈ ਤੇ ਕਹਿੰਦੇ ਉੱਥੇ ਸ਼ੋਅ ਕਰਦੇ ਨੇ ਵੀ ਗੈਸਟ ਹਾਊਸ ਹੈ। ਜੇ ਗੈਸਟ ਹਾਊਸ ਹੈ ਤਾਂ ਥੋੜੇ ਦਿਨ ਲਈ ਤੁਸੀਂ ਘਰ ਯੂਜ਼ ਕਰ ਸਕਦੇ ਹੋ, ਬਟ ਸਾਲਾਂ ਤੋਂ ਉਹ ਤੁਸੀਂ ਹੀ ਇਸ ਘਰ ਨੂੰ ਯੂਜ਼ ਕਰ ਰਹੇ ਹੋ। ਫਿਰ ਸਰਾਏ ਇੰਡਸਟਰੀਜ਼ ਕਾਰਸ ਪਰਚੇਜ਼ ਕਰਦੀਆਂ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਦੀ ਕੰਪਨੀ ਜਿਹੜੀ ਗੋਰਖਪੁਰ ਦੇ ਵਿੱਚ ਹੈ ਤੇ ਉਹ ਪੰਜਾਬ ਦੇ ਵਿੱਚ ਆਪਣੀ ਕਾਰਸ ਪਰਚੇਜ਼ ਕਰਦੀਆਂ ਨੇ, ਪੰਜਾਬ ਦੇ ਫੈਂਸੀ ਨੰਬਰਸ ਪਰਚੇਜ਼ ਕਰਦੀਆਂ ਨੇ। ਉਹ ਤੋਂ ਬਾਅਦ ਇੱਥੇ ਰਜਿਸਟਰ ਹੋ ਕੇ ਤੇ ਉਸ ਤੋਂ ਬਾਅਦ ਜਿਹੜੀ ਉਹ ਗੱਡੀਆਂ ਦੇ ਨੰਬਰ ਨੇ, ਜਿਹੜੀ ਉਹ ਗੱਡੀਆਂ ਨੇ, ਉਹ ਵਿਧਾਨ ਸਭਾ ਦੇ ਵਿੱਚੋਂ ਸਟਿੱਕਰ ਇਸ਼ੂ ਹੁੰਦੇ ਨੇ। ਹੁਣ ਵਿਧਾਨ ਸਭਾ ਦੇ ਵਿੱਚ ਜਿਹੜਾ ਐਮਐਲਏ ਦਾ ਜਿਹੜਾ ਸਟਿੱਕਰ ਹੈ, ਉਹ ਉਹਨੂੰ ਹੀ ਇਸ਼ੂ ਹੁੰਦਾ ਵੀ ਉਸੇ ਕਾਰ ਤੇ ਇਸ਼ੂ ਹੁੰਦਾ ਜਿਹੜਾ ਖੁਦ ਯੂਜ਼ ਕਰਦਾ।
ਜੀ।
ਤੇ ਇਸ ਕਰਕੇ ਖੁਦ ਜਿਹੜੀਆਂ ਕੰਪਨੀਆਂ ਦੀ ਜਿਹੜੀ ਗੱਡੀਆਂ ਨੇ, ਉਹਨਾਂ ਨੂੰ ਇਹ ਯੂਜ਼ ਕਰ ਰਹੇ ਸੀ।
ਕਿੰਨੀਆਂ ਗੱਡੀਆਂ ਸੀਗੀਆਂ ਜਿਹੜੀਆਂ ਯੂਜ਼ ਹੋ ਰਹੀਆਂ ਸੀਗੀਆਂ?
ਦੇਖੋ, ਕਾਫੀ ਜਿਹੜੀ ਗੱਡੀਆਂ ਨੇ, ਇਹਦੇ ਵਿੱਚ ਕਾਫੀ ਗੱਡੀਆਂ ਨਿਕਲ ਕੇ ਆਈਆਂ ਨੇ ਤੇ ਜਿਹੜੇ ਉਹ ਚੈੱਕ ਪੀਰੀਅਡ ਦਾ ਹੁੰਦਾ ਵੀ ਉਹਦੇ ਦੌਰਾਨ ਵੀ ਕਿੰਨੀ ਗੱਡੀਆਂ ਆਉਂਦੀਆਂ ਨੇ, ਉਹ ਸਾਰਾ ਕੁਝ ਹੁਣ ਚਲਾਨ ਪੇਸ਼ ਹੋਏਗਾ, ਉਹਦੇ ਵਿੱਚ ਡਿਟੇਲ ਦੇ ਵਿੱਚ ਸਾਰਾ ਆ ਜਾਏਗਾ। ਅਜੇ ਜਿਹੜਾ ਕਾਫੀ ਜਾਣੀ ਕਿ ਮੋਰ ਦੈਨ ਦਸ ਪੰਦਰਾਂ ਗੱਡੀਆਂ ਦੇ ਉੱਪਰ ਹੈ ਤੇ ਉਹਨਾਂ ਦੀ ਜਿਹੜੀ ਵੈਲਿਊ ਆ ਉਹ ਵੀ ਪੰਜ ਕਰੋੜ ਤੋਂ ਪੰਜ ਸੱਤ ਕਰੋੜ ਤੋਂ ਉੱਤੇ ਹੈ, ਕਿਉਂਕਿ ਗੱਡੀਆਂ ਵੀ ਪੋਰਸ਼ੇ ਯੂਜ਼ ਕੀਤੀਆਂ ਹੋਈਆਂ ਨੇ, ਲੈਂਡ ਰੋਵਰ, ਇਸ ਤਰੀਕੇ ਦੀਆਂ ਗੱਡੀਆਂ ਨੇ ਉਹ।
ਕੀ ਕੋਈ ਮਾਣਯੋਗ ਮੈਂਬਰ ਇੰਨੀਆਂ ਗੱਡੀਆਂ ਦੇ ਉੱਤੇ ਵਿਧਾਨ ਸਭਾ ਤੋਂ ਸਟਿੱਕਰ ਜਾਰੀ ਕਰਵਾ ਸਕਦਾ ਜੀ?
ਦੇਖੋ, ਜੇ ਉਹਨਾਂ ਦੀ ਪਰਸਨਲ ਗੱਡੀਆਂ ਹੋਣ, ਕਿਉਂਕਿ ਜਦੋਂ ਵੀ ਸਟਿੱਕਰ ਇਸ਼ੂ ਕਰਵਾਉਣਾ ਹੁੰਦਾ ਤਾਂ ਸਟਿੱਕਰ ਦੇ ਵਿੱਚ ਹੁੰਦਾ ਕਿ ਇਹ ਗੱਡੀ ਜਿਹੜੀ ਹੈ ਕਿ ਮੈਂ ਚਲਾਉਂਦਾ ਖੁਦ।
ਜੀ, ਠੀਕ ਹੈ।
ਜਿਹੜਾ ਪੀਸੀ ਐਕਟ ਵੀ ਹੈ, ਪੀਸੀ ਐਕਟ ਵੀ ਇਹੀ ਕਹਿੰਦਾ, ਓਨਰਸ਼ਿਪ ਨਹੀਂ ਕਹਿੰਦਾ, ਉਹ ਕਹਿੰਦਾ ਪੋਜੈਸ਼ਨ ਦੇ ਵਿੱਚ ਕੀ ਕੁਛ ਹੈਗਾ। ਜਿਹੜਾ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਹੈ, ਉਹ ਵੀ ਪੋਜੈਸ਼ਨ ਦੀ ਗੱਲ ਕਰਦਾ। ਤੇ ਇਹ ਸਟਿੱਕਰ ਜਦੋਂ ਇਸ਼ੂ ਕਰਵਾਉਂਦੇ ਨੇ ਤਾਂ ਆਟੋਮੈਟਿਕਲੀ ਉਹ ਪੋਜੈਸ਼ਨ ਦੇ ਵਿੱਚ ਨੇ ਇਹਨਾਂ ਦੀ ਗੱਡੀ, ਤੇ ਉੱਥੇ ਅੰਡਰਟੇਕਿੰਗਸ ਲਿਖ ਕੇ ਦਿੱਤੀਆਂ ਹੋਈਆਂ ਨੇ ਕਿ ਇਹ ਗੱਡੀ ਮੈਂ ਯੂਜ਼ ਕਰ ਰਿਹਾ।
ਹੂੰ ਕੀ ਕੋਈ ਕੀ ਕੋਈ
ਤੇ ਹੁਣ ਜਿਹੜੀ ਸਰਾਇਆ ਇੰਡਸਟਰੀਜ਼ ਦੀ ਗੱਡੀਆਂ ਤੁਸੀਂ ਆਪਣੇ ਪਰਸਨਲ ਯੂਜ਼ ਦੇ ਲਈ ਯੂਜ਼ ਕਰ ਰਹੇ ਹੋ, ਫਿਰ ਇਹੀ ਨਹੀਂ, ਬੇਨਾਮੀ ਹੋਰ ਵੀ ਗੱਡੀਆਂ ਨੇ ਜਿਹੜੀ ਕਿ ਕੁਝ ਹੋਰ ਕਿਸੇ ਦੇ ਨਾਮ ਦੇ ਉੱਤੇ ਪਰਚੇਜ਼ ਕੀਤੀਆਂ ਹੋਈਆਂ ਨੇ ਗੱਡੀਆਂ, ਉਹਨਾਂ ਦੇ ਸਟਿੱਕਰ ਇਹਨਾਂ ਨੇ ਇਸ਼ੂ ਕਰਵਾਏ ਹੋਏ ਨੇ।
ਨਹੀਂ, ਇਹੋ ਜਿਹੀ ਕਿਹੜੀਆਂ ਗੱਡੀਆਂ ਸੀਗੀਆਂ ਕਿ ਕੋਈ ਇਹੋ ਜਿਹੀ ਜਿਹੜੀਆਂ ਗੱਡੀਆਂ ਵੀ ਸਾਹਮਣੇ ਆਈਆਂ ਨੇ ਜਾਂ ਉਹਨਾਂ ਦੀ ਕੋਈ ਤੁਹਾਡੇ ਕੋਲ ਕੋਈ ਸਬੂਤ ਸਾਹਮਣੇ ਆਏ ਨੇ ਕਿ ਇਹ ਚਲਾ ਰਹੇ ਸੀ?
ਬਿਲਕੁਲ ਬਿਲਕੁਲ, ਇਹ ਸਾਰਾ ਕੁਝ ਹੈ, ਸਬੂਤ ਸਾਹਮਣੇ ਆਏ ਨੇ। ਤੇ ਇਹਦੇ ਵਿੱਚ ਜਿਹੜੀ ਗੱਡੀਆਂ ਇਹ ਯੂਜ਼ ਕਰ ਰਹੇ ਸੀ, ਦੇਖੋ ਸਭ ਤੋਂ ਵੱਡਾ ਸਬੂਤ ਇਹੀ ਹੈ ਕਿ ਵਿਧਾਨ ਸਭਾ 'ਚੋਂ ਸਟਿੱਕਰ ਉਸੇ ਗੱਡੀ ਨੂੰ ਇਸ਼ੂ ਹੁੰਦਾ ਹੈ। ਈਵਨ ਤੁਸੀਂ ਵਿਧਾਨ ਸਭਾ ਛੱਡੋ, ਬੀਇੰਗ ਐਮਐਲਏ ਅਸੀਂ ਐਡਵੋਕੇਟ ਹਾਂ, ਹਾਈ ਕੋਰਟ ਦੇ ਜੇ ਅਸੀਂ ਸਟਿੱਕਰ ਇਸ਼ੂ ਕਰਨਾ ਹੈ ਤਾਂ ਉੱਥੇ ਬਕਾਇਦਾ ਲਿਖ ਕੇ ਦੇਣਾ ਦੇਣਾ ਪੈਂਦਾ ਹੈ ਕਿ ਇਹ ਗੱਡੀ ਮੇਰੇ ਜਾਂ ਮੇਰੇ ਫੈਮਿਲੀ ਮੈਂਬਰ ਦੇ ਨਾਮ ਤੇ ਹੈ।
ਜੀ
ਜੇ ਫੈਮਿਲੀ ਮੈਂਬਰ ਦੇ ਨਾਮ ਤੇ ਨਹੀਂ ਹੈ ਤਾਂ ਉੱਥੇ ਲਿਖ ਕੇ ਦੇਣਾ ਪੈਂਦਾ ਹੈ ਕਿ ਇਹ ਗੱਡੀ ਮੈਂ ਖੁਦ ਯੂਜ਼ ਕਰ ਰਿਹਾ।
ਜੀ।
ਇਸੇ ਤਰੀਕੇ ਨਾਲ ਉਹਨਾਂ ਨੇ ਉੱਥੇ ਅੰਡਰਟੇਕਿੰਗਾਂ ਦਿੱਤੀਆਂ ਹੋਈਆਂ ਨੇ ਤੇ ਵਿਦਆਊਟ ਅੰਡਰਟੇਕਿੰਗ ਸਟਿੱਕਰ ਹੀ ਨਹੀਂ ਇਸ਼ੂ ਹੁੰਦਾ, ਤੇ that means ਇਹ ਖੁਦ ਇਹ ਗੱਡੀਆਂ ਯੂਜ਼ ਕਰ ਰਹੇ ਸੀ।
ਹੂੰ
ਤੇ ਗੱਡੀਆਂ ਦੀ ਵੀ ਵੈਲਿਊ ਕੁਝ ਘੱਟ ਨਹੀਂ, ਕੋਈ ਇੱਕ ਕਰੋੜ ਦੀ ਗੱਡੀ ਹੈ, ਕੋਈ ਡੇਢ ਕਰੋੜ ਦੀ ਗੱਡੀ ਹੈ, ਇਸ ਤਰੀਕੇ ਦੀ ਗੱਡੀਆਂ ਨੇ
ਕੀ ਕੋਈ ਇਹੋ ਜਿਹੀ ਗੱਡੀਆਂ ਵੀ ਸੀ, ਕੋਈ ਗਿਫਟ ਇਹਨਾਂ ਨੂੰ ਮਿਲੀਆਂ ਸੀ, ਕੋਈ ਇਹੋ ਜਿਹਾ ਤੁਹਾਡੇ ਕੋਲ ਸਬੂਤ ਲੱਗਿਆ?
ਕਾਫੀ ਕੁਝ। ਦੇਖੋ, ਜਿੰਨੀ ਵੀ ਇਹ ਸਾਰੇ ਟ੍ਰਾਂਜੈਕਸ਼ਨਸ ਨੇ ਜਿਵੇਂ ਗੱਡੀਆਂ ਦੇ, ਹੁਣ ਜਿਹੜਾ ਉਹ ਕੈਸ਼ ਡਿਪੋਜ਼ਿਟ ਹੋਇਆ ਇੱਕ ਸੌ ਇਕਾਹਠ ਕਰੋੜ ਰੁਪਏ, ਉਹ ਕਿੱਥੋਂ ਆਇਆ?
ਉਹ ਕਿੱਥੋਂ ਆਇਆ?
ਉਹੀ ਸਭ ਤੋਂ ਮੇਨ ਵੱਡਾ ਇਸ਼ੂ ਹੈ ਕਿ ਉਹ ਕੈਸ਼ ਇਹਦਾ।
ਨਹੀਂ ਤੇ ਵਿਜੀਲੈਂਸ ਨੂੰ ਪਤਾ ਲੱਗਿਆ ਉਹ ਕਿੱਥੋਂ ਆਇਆ?
ਦੇਖੋ, ਸਾਰੀ ਜਿਹੜੀ ਟ੍ਰਾਂਜੈਕਸ਼ਨਾਂ ਸੀਗੀਆਂ ਉਹਦੇ ਵਿੱਚ ਕਾਫੀ ਟਰੇਸ ਆਊਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ ਐਕਚੁਅਲ ਦੇ ਜਿਹੜਾ ਇੱਕ ਸੌ ਇਕਾਹਠ ਕਰੋੜ ਆਇਆ ਕਿੱਥੋਂ। ਇਹਨਾਂ ਤੋਂ ਜਦੋਂ ਜਸਟੀਫਿਕੇਸ਼ਨ ਮੰਗੀ ਜਾਂਦੀ ਹੈ ਤਾਂ ਬਾਕੀ ਚੀਜ਼ਾਂ ਦੇ ਉੱਤੇ ਤਾਂ ਆ ਕੇ ਲੈ ਆਉਂਦੇ ਨੇ ਕਿ ਹਾਂਜੀ ਆਹ ਟ੍ਰਾਂਜੈਕਸ਼ਨ ਇਸ ਚੀਜ਼ ਦੀ ਹੈ, ਆਹ ਟ੍ਰਾਂਜੈਕਸ਼ਨ ਇਸ ਚੀਜ਼ ਦੀ ਹੈ। ਜਦੋਂ ਇੱਕ ਸੌ ਇਕਾਹਠ ਕਰੋੜ ਦੀ ਗੱਲ ਕਰਦੇ ਆ, ਸਾਡਾ ਸਰਾਏ ਇੰਡਸਟਰੀ ਨਾਲ ਕੁਝ ਲੈਣਾ ਦੇਣਾ ਨਹੀਂ, ਉਦੋਂ ਕੋਈ ਜਸਟੀਫਿਕੇਸ਼ਨ ਨਹੀਂ। ਅੱਗੇ ਜਾ ਕੇ ਕੋਈ ਵੀ ਟ੍ਰਾਂਜੈਕਸ਼ਨ ਆਉਂਦੀ ਹੈ ਸਰਾਏ ਇੰਡਸਟਰੀ ਦੇ ਦੇ ਰਿਲੇਟਡ, ਉਹਦਾ ਜਵਾਬ ਲੈ ਕੇ ਆਉਂਦੇ ਨੇ। ਜਦੋਂ ਇੱਕ ਸੌ ਇਕਾਹਠ ਕਰੋੜ ਦੀ ਗੱਲ ਕਰਦੇ ਆ, ਉਦੋਂ ਇੱਕੋ ਇੱਕ ਆਨਸਰ ਹੈ, ਸਾਡਾ ਸਰਾਏ ਇੰਡਸਟਰੀ ਨਾਲ ਕੁਝ ਲੈਣਾ ਦੇਣਾ ਨਹੀਂ। That means ਉੱਥੇ ਕੁਛ ਨਾ ਕੁਛ ਤਾਂ ਪ੍ਰੋਬਲਮ ਹੈਗੀ ਹੈ। ਬਾਕੀ ਚਲਾਨ ਹੁਣੇ ਜਲਦੀ ਚਲਾਨ ਇਹਦੇ ਵਿੱਚ ਪੇਸ਼ ਹੋਏਗਾ ਤੇ ਉਹਦੇ ਵਿੱਚ ਕਾਫੀ ਜਿਹੜੇ ਨਵੇਂ ਤੱਥ ਨੇ, ਹੋਰ ਕਈ ਚੀਜ਼ਾਂ ਇਨਵੈਸਟੀਗੇਸ਼ਨ ਦੇ ਟਾਈਮ ਦੇ ਉੱਤੇ ਕਾਫੀ ਨਵੀਂ ਚੀਜ਼ਾਂ ਨਿਕਲ ਕੇ ਆਈਆਂ ਨੇ ਤੇ ਉਹ ਸਾਰਾ ਕੁਝ ਉਹਦੇ ਵਿੱਚ ਆਏਗਾ।
ਪਿਛਲੇ ਦਿਨਾਂ 'ਚ ਅਸੀਂ ਦੇਖਿਆ ਕਿ ਮੋਹਾਲੀ ਮੋਹਾਲੀ ਦੇ ਵਿੱਚ ਜਾਂ ਫਿਰ ਹੋਰ ਕਈ ਥਾਵਾਂ ਦੇ ਉੱਤੇ ਇਹ ਜ਼ਿਕਰ ਹੋਇਆ ਕਿ ਕੋਈ ਪ੍ਰਾਪਰਟੀਆਂ ਨੇ ਜਾਂ ਜਿਹੜੇ ਬਹੁਤ ਵੱਡੇ ਬਿਲਡਰ ਸੀਗੇ ਉਹਨਾਂ ਦੇ ਨਾਮ ਵੀ ਵਿੱਚ ਆਏ, ਰਣਜੀਤ ਸਿੰਘ ਗਿੱਲ ਦਾ ਵੀ ਨਾਮ ਵਿੱਚ ਆਇਆ, ਗਿਲਕੋ ਵਾਲੇ ਜਿਹੜੇ ਮਾਲਕ ਨੇ, ਉਹਨਾਂ ਦਾ ਕੀ ਲੈਣ ਦੇਣ ਹੋਇਆ ਵਿਕਰਮ ਸਿੰਘ ਮਜੀਠੀਆ ਹੋਰਾਂ ਦੇ ਨਾਲ?
ਦੇਖੋ, ਉਹਦੇ ਵਿੱਚ ਵੀ ਐਸ I L the he C role. ਇੱਕ ਤਾਂ ਉਹ ਇੱਕ ਲੋਨ ਲੈਂਦੇ ਨੇ, ਰਣਜੀਤ ਸਿੰਘ ਗਿੱਲ ਦੀ ਕੰਪਨੀ ਜਿਹੜੀ ਹੈ ਗਿਲਕੋ, ਇੱਕ ਲੋਨ ਲੈਂਦੀ ਹੈ ਰਿਲਾਇੰਸ ਤੋਂ, ਰਿਲਾਇੰਸ ਤੋਂ ਲੋਨ ਲੈ ਕੇ ਫਰਦਰ ਅੱਗੇ ਉਹਨੂੰ ਪੈਰਾਗ੍ਰੀਨ ਦੇ ਵਿੱਚ ਪੈਸੇ ਟ੍ਰਾਂਸਫਰ ਕਰ ਦਿੰਦੇ ਨੇ, ਪੈਰਾਗ੍ਰੀਨ ਅੱਗੇ ਐਸ I L ਨੂੰ ਟ੍ਰਾਂਸਫਰ ਕਰ ਦਿੰਦੀ ਹੈ। ਜਿੰਨਾ ਸਾਡਾ ਜਿਹੜਾ ਕੇਸ ਹੁਣ ਤੱਕ ਚੱਲ ਵੀ ਰਿਹਾ ਸੀਗਾ ਵੀ ਆਰਗੂਮੈਂਟਸ ਵੀ, ਉਹਦੇ ਵਿੱਚ ਇੱਕੋ ਹੀ ਚੀਜ਼ ਮੇਨ ਇੰਪੋਰਟੈਂਟ ਸੀ ਵੀ ਜਿਹੜਾ ਕੈਸ਼ ਜਿਹੜਾ ਹੈ ਉਹਨੂੰ ਰੂਟ ਕੀਤਾ ਜਾ ਰਿਹਾ ਕਿਸੇ ਤਰੀਕੇ ਨਾਲ, ਕਿ ਜਿਹੜੇ ਇਹਨਾਂ ਕੋਲ ਦੋ ਨੰਬਰ ਦੇ ਜਿਹੜੇ ਪੈਸੇ ਆਏ ਹੋਏ ਨੇ, ਇਲ ਗੋਟਨ ਮਨੀ ਹੈ ਜਿਹੜਾ, ਉਹਨੂੰ ਕਿਸੇ ਤਰੀਕੇ ਨਾਲ ਪੈਸਾ ਘੁਮਾਇਆ ਜਾ ਰਿਹਾ ਤੇ ਉਹਦਾ ਪ੍ਰੂਫ ਆਹੀ ਚੀਜ਼ਾਂ ਨੇ, ਆ ਟ੍ਰਾਂਜੈਕਸ਼ਨਸ ਇੱਕ ਕੰਪਨੀ ਤੋਂ ਇਹਨਾਂ ਦੀ ਜਿੰਨੀਆਂ ਵੀ ਪ੍ਰਾਪਰਟੀਆਂ ਨੇ, ਜਦੋਂ ਵੀ ਉਹਨਾਂ ਦੀ ਸਾਰੀ ਸਾਰਾ ਕੁਝ ਨਿਕਲ ਕੇ ਆਇਆ ਵੀ ਪ੍ਰਾਪਰਟੀਆਂ ਪਰਚੇਜ਼ ਕੀਤੀਆਂ, ਉਹ ਪੈਸਾ ਕਿੱਥੋਂ ਆਇਆ।
ਹੂੰ
ਪਹਿਲਾਂ ਇੱਕ ਕੰਪਨੀ ਦੇ ਵਿੱਚ ਪੈਸਾ ਕੈਸ਼ ਡਿਪੋਜ਼ਿਟ ਹੁੰਦਾ, ਉਹ ਦੂਸਰੀ ਕੰਪਨੀ ਜਮ੍ਹਾਂ ਕਰਵਾਉਂਦੀ ਹੈ, ਦੂਸਰੇ ਤੋਂ ਫੈਮ ਕਿਸੇ ਤੀਸਰੇ ਫੈਮਿਲੀ ਮੈਂਬਰ ਡਿਪੋਜ਼ਿਟ ਹੁੰਦਾ, ਫਿਰ ਚੌਥੇ ਕਿਸੇ ਨੂੰ ਟ੍ਰਾਂਸਫਰ ਕਰਕੇ ਫਿਰ ਜਾ ਕੇ ਪੈਸੇ ਟ੍ਰਾਂਸਫਰ ਹੁੰਦੇ ਨੇ।
ਜਿਹੜਾ ਤੁਸੀਂ ਤਿੰਨ ਕਰੋੜ ਦਾ ਜ਼ਿਕਰ ਕਰ ਰਹੇ ਹੋ, ਉਹ ਤਿੰਨ ਕਰੋੜ ਕਦੀ ਵਾਪਸ ਹੋਇਆ?
ਜੇ
ਉਹਦੇ ਬਾਰੇ ਕੁਛ?
ਬਿਲਕੁਲ ਵੀ ਨਹੀਂ, ਉੱਥੇ ਹੀ ਤਿੰਨ ਕਰੋੜ ਇਹਨਾਂ ਦੇ ਖਾਤਿਆਂ 'ਚ ਬੋਲਦਾ ਪਿਆ।
ਅੱਛਾ, ਉੱਥੇ ਹੀ ਤਿੰਨ ਕਰੋੜ ਇਹਨਾਂ ਦੇ ਖਾਤੇ 'ਚ ਬੋਲਦਾ,
ਹੁਣ ਸਾਲਾਂ ਤੋਂ ਕੋਈ ਸਭ ਤੋਂ ਵੱਡਾ ਇੱਕ ਇਸ਼ੂ ਸੀ, ਸਭ ਤੋਂ ਵੱਡਾ ਇੱਕ ਇਸ਼ੂ ਸੀਗਾ ਜਿਹੜਾ ਕੋਰਟ ਨੇ ਵੀ ਡੀਲ ਕੀਤਾ, ਇਹਦੇ ਵਿੱਚ ਕੋਰਟ ਦੀ ਵੀ ਸੀ ਕਿ ਇਹ ਬਾਰ-ਬਾਰ ਸਰਾਏ ਇੰਡਸਟਰੀਜ਼ ਦੇ ਦੋ ਅਸੈਸਮੈਂਟ ਆਰਡਰਸ ਲੈ ਕੇ ਆਉਂਦੇ ਸੀ ਵੀ ਇਨਕਮ ਟੈਕਸ ਨੇ ਸਾਨੂੰ ਤਾਂ ਕਲੀਨ ਚਿੱਟ ਦਿੱਤੀ ਹੋਈ ਹੈ।
ਉਹ ਸਰਾਏ ਇੰਡਸਟਰੀ ਨੂੰ ਦਿੱਤਾ ਸੀਗਾ। ਹੂੰ
ਉਹਨਾਂ ਨੇ ਵੀ ਜਿਹੜੇ ਇਨਕਮ ਟੈਕਸ ਡਿਪਾਰਟਮੈਂਟ ਨੇ ਵੀ ਉਹਦੇ ਵਿੱਚ ਜਿਹੜੇ ਆਰਡਰ ਸੀ ਉਹਦੇ 'ਚ ਇਹੀ ਲਿਖਿਆ ਹੋਇਆ ਹੈ ਕਿ ਤੁਸੀਂ ਫ੍ਰੀ ਦੇ ਲੋਨ ਦੇ ਰਹੇ ਹੋ ਆਪਣੀ ਕਿਸੇ ਵੀ ਦੂਸਰੀ ਕੰਪਨੀ ਨੂੰ, ਇੱਕ ਸਾਈਡ ਦਾ ਤੁਸੀਂ ਲੋਨ ਲੈ ਰਹੇ ਹੋ, ਇੰਟਰਸਟ ਪੇ ਕਰ ਰਹੇ ਹੋ ਵੀ ਤੁਹਾਡੇ ਕੋਲ ਪੈਸਾ ਨਹੀਂ ਹੈਗਾ, ਲੋਨ ਲੈ ਰਹੇ ਹੋ, ਦੂਸਰੀ ਸਾਈਡ ਦੇ ਉੱਤੇ ਤੁਸੀਂ ਅੱਗੇ ਕਿਸੇ ਨੂੰ ਲੋਨ ਦੇ ਰਹੇ ਹੋ, ਫ੍ਰੀ ਦੇ ਵਿੱਚ ਦੇ ਰਹੇ ਹੋ, ਵੀ ਇਹੋ ਜਿਹਾ ਕਿਉਂ?
That means ਉੱਥੇ ਵੀ ਇਨਕਮ ਟੈਕਸ ਡਿਪਾਰਟਮੈਂਟ ਤੋਂ ਉਦੋਂ ਇਹਨਾਂ ਨੂੰ ਪੈਨਲਟੀਆਂ ਲੱਗੀਆਂ ਹੋਈਆਂ ਨੇ ਇਸ ਚੀਜ਼ ਦੀਆਂ ਕਿ ਤੁਸੀਂ ਵਿਦਆਊਟ ਇੰਟਰਸਟ ਕਿਵੇਂ ਲੋਨ ਦੇ ਸਕਦੇ ਹੋ। ਤੇ ਇਸੇ ਤਰੀਕੇ ਨਾਲ ਹੀ ਹੁਣ ਜਿੰਨੀ ਵੀ ਇਹਨਾਂ ਦੀ ਟ੍ਰਾਂਜੈਕਸ਼ਨਸ ਆਈਆਂ ਨੇ, ਕਿੱਥੇ ਵੀ ਕੋਈ ਇੰਟਰਸਟ ਦਾ ਜ਼ਿਕਰ ਨਹੀਂ ਹੈ। ਕੋਈ ਕਈ ਬੰਦਿਆਂ ਤੋਂ ਟ੍ਰਾਂਜੈਕਸ਼ਨ ਆਈਆਂ ਹੋਈਆਂ ਨੇ, ਕਹਿੰਦੇ ਨੇ ਸਾਡੇ ਕੋਲ ਲੋਨ ਹੈ। ਇੱਕੋ ਇੱਕ ਰੀਜ਼ਨ ਹੁੰਦਾ, ਆਹ ਲੋਨ ਹੈ ਜੀ, ਕਿਸੇ ਦਾ ਪੈਸਾ ਆਇਆ ਉਹਨੂੰ ਦਿਖਾਣਾ ਲੋਨ ਹੈ। ਲੋਨ ਹੈ ਤਾਂ ਉਹਨੂੰ ਤੁਹਾਨੂੰ ਉਹਦੇ ਉੱਤੇ ਇੰਟਰਸਟ ਵੀ ਦਓਗੇ ਨਾ, ਫ੍ਰੀ ਦੇ ਵਿੱਚ ਤਾਂ ਤੁਹਾਨੂੰ ਜਾਂ ਤਾਂ ਦੇਖੋ ਤੁਸੀਂ ਆਪਣੇ ਫੈਮਿਲੀ ਮੈਂਬਰ ਤੋਂ ਲੈ ਰਹੇ ਹੋ ਲੋਨ।
ਵਾਪਸ ਵੀ ਕਰਨਾ ਪਏਗਾ। ਕੀ ਬਾਰਾਂ ਤੇਰਾਂ ਸਾਲਾਂ 'ਚ ਵਾਪਸ ਨਹੀਂ ਹੋ ਰਹੇ ਸੀਗੇ ਉਹ ਲੋਨ?
ਬਹੁਤ ਇਹੋ ਜਿਹੀ ਟ੍ਰਾਂਜੈਕਸ਼ਨ ਹੈ, ਤਾਂ ਹੀ ਤੁਹਾਨੂੰ ਕਹਿ ਰਿਹਾ ਹੁਣ ਜਲਦੀ ਬੜੀ ਜਲਦੀ ਚਲਾਨ ਆਏਗਾ। ਚਲਾਨ ਦੇ ਵਿੱਚ ਕਾਫੀ ਇਹੋ ਜਿਹੀ ਟ੍ਰਾਂਜੈਕਸ਼ਨਸ ਆਉਣਗੀਆਂ ਜਿਹੜੀਆਂ ਕਿ ਕਾਫੀ ਸਾਲਾਂ ਤੋਂ ਇਹਨਾਂ ਲਿੱਤੇ ਹੋਈਆਂ, ਇਹਨਾਂ ਦੇ ਕੋਈ ਰਿਸ਼ਤੇਦਾਰ ਨਹੀਂ, ਕੁਛ ਨਹੀਂ, ਸਿੱਧੇ ਕੋਈ ਬਾਹਰ ਤੋਂ ਬਿਜ਼ਨਸ ਡੀਲਿੰਗਾਂ ਹੋ ਰਹੀਆਂ ਨੇ, ਕਿਸ ਤਰੀਕੇ ਨਾਲ ਹੋ ਰਹੀਆਂ ਨੇ। ਕਾਫੀ ਮਤਲਬ ਅਲਟੀਮੇਟਲੀ ਸਾਰਾ ਇਹਨਾਂ ਨੇ ਜਿਹੜਾ ਪੈਸਾ ਸੀਗਾ ਇਹਨੂੰ ਕੰਪਨੀਆਂ ਦੇ ਥਰੂ ਘੁਮਾਇਆ।
ਹੂੰ ਨਹੀਂ, ਇੱਕ ਜਿਹੜਾ ਉਹ ਕਹਿੰਦੇ ਨੇ ਕਿ ਸਰਾਏ ਇੰਡਸਟਰੀ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਕੋਈ ਲੈਣ ਦੇਣ ਨਹੀਂ, ਤੁਸੀਂ ਦੂਸਰੇ ਪਾਸੇ ਕਹਿ ਰਹੇ ਹੋ ਕਿ ਉਹਨਾਂ ਨੇ ਅਸਤੀਫਾ ਵੀ ਪਹਿਲਾਂ ਦਿੱਤਾ ਸੀਗਾ, ਤਾਂ ਉਸ ਤੋਂ ਬਾਅਦ ਕੀ ਤੁਹਾਨੂੰ ਲੱਗਦਾ ਕਿ ਇਹਦੇ ਸਾਰੇ ਪਿੱਛੇ ਬਿਕਰਮ ਸਿੰਘ ਮਜੀਠੀਆ ਹੀ ਜ਼ਿੰਮੇਵਾਰ ਨੇ?
ਕੰਪਨੀ ਦੇ ਵਿੱਚ ਸਿਰਫ ਉਹ ਡਾਇਰੈਕਟਰ ਨਹੀਂ ਸੀ, ਉਹਦੇ ਵਿੱਚ ਸ਼ੇਅਰ ਹੋਲਡਰ ਵੀ ਸੀ।
ਜੀ।
ਸ਼ੇਅਰ ਹੋਲਡਰ ਵੀ ਇਹਨਾਂ ਦਾ ਜਿਹੜਾ ਪਰਸਨਲ ਸ਼ੇਅਰ ਹੈ ਉਹ ਸਾਢੇ ਗਿਆਰਾਂ ਪਰਸੈਂਟ ਦੇ ਆਸ-ਪਾਸ। ਇਸ ਤੋਂ ਇਲਾਵਾ ਇਹਨਾਂ ਦੇ ਫਾਦਰ ਦਾ ਐਚ ਯੂ ਐਫ ਹੈ, ਜਿਹਦੇ ਕਿ ਇਹ ਖੁਦ ਮੈਂਬਰ ਨੇ ਉਸ ਐਚ ਯੂ ਐਫ ਦੇ, ਉਹਦਾ ਘੱਟੋ ਘੱਟ ਪੰਤਾਲੀ ਪਰਸੈਂਟ ਸ਼ੇਅਰ ਸੀ। ਇਹਨਾਂ ਦੇ ਫੈਮਿਲੀ ਮੈਂਬਰਸ ਦਾ ਹੀ ਇਹ ਮੋਰ ਦੈਨ ਪਚੱਤਰ ਪਰਸੈਂਟ ਸ਼ੇਅਰਸ ਹੈ ਸਰਾਏ ਇੰਡਸਟਰੀਜ਼ ਦੇ ਵਿੱਚ। ਇਹ ਤਾਂ ਖੁਦ ਐਡਮਿਟ ਕਰਦੇ ਨੇ ਕਿ ਸਾਡੀ ਇਹ ਘਰ ਦੀ ਕੰਪਨੀ ਹੈ ਇਹ। ਤੇ ਸਿਰਫ ਤੇ ਸਿਰਫ ਇੱਕ ਡਾਇਰੈਕਟਰਸ਼ਿਪ ਤੋਂ ਰਿਜ਼ਾਈਨ ਕਰਕੇ ਬਾਕੀ ਫੈਮਿਲੀ ਮੈਂਬਰਸ ਤਾਂ ਇਹਨਾਂ ਦੇ ਫਾਦਰ ਵੀ ਉੱਥੇ ਡਾਇਰੈਕਟਰ ਨੇ, ਇਹਨਾਂ ਦੇ ਬ੍ਰਦਰ ਵੀ ਉੱਥੇ ਡਾਇਰੈਕਟਰ ਨੇ, ਸਾਰੇ ਦੇ ਸਾਰੇ ਉੱਥੇ ਹੀ ਨੇ।
ਹੂੰ
ਸਿਰਫ ਕਿਉਂਕਿ ਇਹ ਮੰਤਰੀ ਬਣ ਗਏ ਤੇ ਆਲ ਆਫ ਸਡਨ ਇੱਕਦਮ ਇੰਨਾ ਰਾਈਜ਼ ਹੋਣਾ, ਇੱਕ ਸਾਲ ਪਹਿਲਾਂ ਚਾਲੀ ਕਰੋੜ ਕੈਸ਼ ਡਿਪੋਜ਼ਿਟ ਹੁੰਦਾ, ਅਗਲੇ ਸਾਲ ਸਿੱਧਾ ਇੱਕ ਸੌ ਵੀਹ ਹੋ ਜਾਂਦਾ, ਉਹ ਤੋਂ ਅਗਲੇ ਸਾਲ ਇੱਕ ਸੌ ਛਿਆਹਠ ਕਰੋੜ ਕੈਸ਼ ਜਮ੍ਹਾਂ ਹੋ ਜਾਂਦਾ, ਉਹ ਤੋਂ ਅਗਲੇ ਸਾਲ ਜਦੋਂ ਇਹ ਮੰਤਰੀ ਨਹੀਂ ਰਹਿੰਦੇ ਸਿੱਧਾ ਡਾਊਨ ਹੋ ਕੇ ਵੀਹ ਕਰੋੜ ਰਹਿ ਜਾਂਦਾ।
ਅੱਛਾ, ਇਸ ਤਰ੍ਹਾਂ ਵੀ ਹੋਇਆ।
ਇਸ ਤਰ੍ਹਾਂ ਵੀ ਹੈਗਾ।
ਦੋ ਹਜ਼ਾਰ ਸਤਾਰਾਂ ਤੋਂ ਬਾਅਦ ਕਿੰਨਾ ਕੁ ਡਾਊਨ ਗਈ ਹੈ?
ਸਤਾਰਾਂ ਤੋਂ ਬਾਅਦ ਤਾਂ ਕੰਪਨੀ ਲਿਕੁਇਡੇਸ਼ਨ 'ਚ ਚਲੀ ਗਈ।
ਅੱਛਾ ਜੀ। ਅੱਛਾ, ਇਹ ਜਿਹੜਾ ਮਸ਼ੋਬਰੇ ਦੇ ਵਿੱਚ ਆਇਆ ਸੀ ਕਿ ਹਜ਼ਾਰ ਕਿੱਲਾ ਹੈ, ਉਹ ਉਹ ਦੂਸਰੇ ਪਾਸੇ ਉਹ ਉਹ ਕਹਿੰਦੇ ਨੇ ਉਹਨਾਂ ਦੇ ਵਕੀਲ ਕਿ ਉਹ ਕਿੱਥੇ ਹੈ, ਦਿਓ ਸਾਨੂੰ ਹਜ਼ਾਰ, ਜਿਹੜਾ ਹਜ਼ਾਰ ਕਿੱਲਾ ਵਿਜੀਲੈਂਸ ਕਹਿੰਦੀ ਸੀਗੀ, ਵਕੀਲ ਕਹਿੰਦੇ ਸੀ ਉਹ ਸਾਨੂੰ ਲਿਓ ਹੁਣ, ਦਵਾਓ ਸਾਨੂੰ ਕਹਿੰਦੇ।
ਦੇਖੋ, ਜਿਹੜੀ ਇਹ ਹਜ਼ਾਰ ਏਕੜ ਵਾਲੀ ਗੱਲ ਸੀਗੀ, ਇਹਦੇ ਵਿੱਚ ਰਿਮਾਂਡ ਦੇ ਟਾਈਮ ਦੇ ਉੱਤੇ ਜਦੋਂ ਇਹਨਾਂ ਨੂੰ ਰਿਮਾਂਡ ਦੇ ਉੱਤੇ ਲਿੱਤਾ ਗਿਆ ਸੀ, ਜਦੋਂ ਇਹਨਾਂ ਨੂੰ ਯਾਦ ਹੋਏਗਾ ਮਸ਼ੋਬਰਾ ਲੈ ਕੇ ਜਾਇਆ ਗਿਆ ਸੀ, ਜਦੋਂ ਮਸ਼ੋਬਰਾ ਲੈ ਕੇ ਗਏ ਉਦੋਂ ਇੱਕ ਡਾਕੂਮੈਂਟ ਹੱਥ ਲੱਗਿਆ।
ਜੀ।
ਉਹ ਕੀ ਸੀ? ਇਹਨਾਂ ਦੇ ਇਹਨਾਂ ਦੀ ਰਜਿਸਟਰੀਆਂ ਸੀ ਮਸ਼ੋਬਰਾ ਦੀਆਂ, ਇਹਨਾਂ ਦੀ ਵਾਈਫ ਦੇ ਨਾਮ ਦੇ ਉੱਤੇ।
ਕਿਹਦੇ ਨਾਂ ਤੇ ਸੀ ਉਹ ਰਜਿਸਟਰੀ? ਠੀਕ ਹੈ।
ਤੇ ਉਹ ਰਜਿਸਟਰੀ ਦੇ ਵਿੱਚ ਬਕਾਇਦਾ ਲਿਖਿਆ ਹੋਇਆ ਸੀ ਵੀ ਇਹ ਜਿਹੜੀ ਰਜਿਸਟਰੀ ਹੈ ਚਾਰ ਸੌ ਦੋ ਹੈਕਟੇਅਰ ਦੀ ਹੈ, ਠੀਕ ਹੈ।
ਅੱਛਾ ਜੀ।
ਤੇ ਉਹ ਡਾਕੂਮੈਂਟ ਅੱਜ ਵੀ ਜਦੋਂ ਹੁਣ ਇਹਨਾਂ ਨੇ ਆਪਣੇ ਪਟੀਸ਼ਨਾਂ ਫਾਈਲ ਕੀਤੀਆਂ ਨੇ, ਰੀਜੁਐਂਡਰ ਫਾਈਲ ਕੀਤੀਆਂ, ਉਹਦੇ ਨਾਲ ਉਹੀ ਰਜਿਸਟਰੀਆਂ ਲਗਾਈਆਂ ਨੇ। ਹੁਣ ਇਹ ਕਹਿੰਦੇ ਨੇ ਉੱਥੇ ਗਲਤੀ ਨਾਲ ਇਹ ਲਿਖਿਆ ਹੋਇਆ ਸੀ ਚਾਰ ਸੌ ਦੋ ਹੈਕਟੇਅਰ ਨਹੀਂ ਸੀ, ਚਾਰ ਸੌ ਦੋ ਸਕੁਅਰ ਮੀਟਰ ਸੀ।
ਅੱਛਾ ਜੀ, ਉਹ ਟੈਕਨੀਕਲ ਗਲਤੀ ਹੈ।
ਹੁਣ ਇਹ ਕਹਿੰਦੇ ਨੇ ਇਹ ਚਾਰ ਸੌ ਦੋ ਸਕੁਅਰ ਮੀਟਰ ਸੀ ਵੀ ਇੰਨਾ ਤਾਂ ਉੱਥੇ ਲੈਂਡ ਨਹੀਂ ਹੈ। ਕੀ ਉਹ ਅੱਜ ਤੱਕ ਤੁਸੀਂ ਉਹ ਕਰੈਕਸ਼ਨ ਕਰਵਾਈ?
ਉਸ ਰਜਿਸਟਰੀ ਦੇ ਵਿੱਚ ਵੀ ਉਹ ਚਾਰ ਸੌ ਦੋ ਹੈਕਟੇਅਰ ਨਹੀਂ, ਚਾਰ ਸੌ ਦੋ ਸਕੁਅਰ ਮੀਟਰ ਹੈ। ਪਟੀਸ਼ਨ 'ਚ ਲਿਖਿਆ ਹੋਇਆ ਸੀ ਵੀ ਇੱਕ ਇਹਨਾਂ ਨੇ ਡੈਸ਼ ਗਲਤ ਕਾਊਂਟ ਕੀਤਾ। ਕੋਰਟ ਦੇ ਵਿੱਚ ਬਕਾਇਦਾ ਆਰਡਰ ਦੇ ਵਿੱਚ ਇਸ ਚੀਜ਼ ਦੇ ਬਾਰੇ ਜ਼ਿਕਰ ਕੀਤਾ ਹੋਇਆ ਕਿ ਇਹਨਾਂ ਨੇ ਆਹ ਚੀਜ਼ ਗਲਤ ਦਿਖਾਈ ਹੈ, ਤੇ ਕੋਰਟ ਨੇ ਵੀ ਇਹ ਡੀਲ ਇਸ ਚੀਜ਼ ਇਸ ਪੁਆਇੰਟ ਦੇ ਉੱਤੇ ਵੀ ਡੀਲ ਕੀਤਾ ਹੈ ਤੇ ਵਿੱਚ ਆਰਡਰ ਦੇ ਵਿੱਚ ਲਿਖਿਆ ਵੀ ਹੈ, ਸਾਡਾ ਜਵਾਬ ਵੀ ਉਹਦੇ 'ਚ ਲਿਖਿਆ। ਉਹ ਜਿਹੜਾ ਡੈਸ਼ ਦੀ ਗੱਲ ਕਰਦੇ ਨੇ, ਉਹ ਡੈਸ਼ ਤਾਂ ਕਿਤੇ ਹੈ ਹੀ ਨਹੀਂ ਉਹਦੇ ਵਿੱਚ। ਰਜਿਸਟਰੀ ਜੇ ਤੁਸੀਂ ਦੇਖੋਗੇ, ਉਹਦੇ ਚਾਰ ਸੌ ਦੋ ਹੈਕਟੇਅਰ ਹੀ ਲਿਖਿਆ ਹੋਇਆ ਹੈ। ਇਹ ਬੜਾ ਇਹਨਾਂ ਨੂੰ ਘੁਮਾ ਕੇ, ਕਿਉਂਕਿ ਦੇਖੋ ਉੱਥੇ ਪਹਾੜੀ ਏਰੀਆ ਹੈ, ਉੱਥੇ ਇਹਨਾਂ ਨੇ ਕੋਈ ਪ੍ਰੋਪਰ ਨੰਬਰਸ ਵਗੈਰਾ ਨਹੀਂ ਸੀ, ਤਾਂ ਇਹਨਾਂ ਨੇ ਮਤਲਬ ਕਾਫੀ ਕਹਿ ਲਓ ਕਿ ਕੋਈ ਸਾਰਾ ਹੀ ਏਰੀਆ ਕਵਰ ਕਰਨ ਦੇ ਚੱਕਰ ਦੇ ਵਿੱਚ ਉੱਥੇ ਪੂਰਾ ਹੀ ਚਾਰ ਸੌ ਦੋ ਹੈਕਟੇਅਰ ਲਿਖਤਾ। ਹੁਣ ਜਦੋਂ ਇੱਥੇ ਆ ਕੇ ਫਸੇ ਨੇ ਤਾਂ ਫਸੇ ਆ ਕੇ ਹੁਣ ਕਹਿੰਦੇ ਨੇ ਜੀ ਚਾਰ ਸੌ ਦੋ ਸਕੁਅਰ ਮੀਟਰ ਹੈ।
ਨਾਲੇ ਇਹ ਇਹ ਵੀ ਫੈਕਟ ਹੈ, ਇਹ ਮਤਲਬ ਕਾਨੂੰਨ ਵੀ ਹੈਗਾ ਕਿ ਹਿਮਾਚਲ 'ਚ ਕੋਈ ਜਾ ਕੇ ਨਹੀਂ ਲੈ ਸਕਦਾ ਕੋਈ ਪ੍ਰਾਪਰਟੀ। ਉਹ ਕਿਵੇਂ ਪ੍ਰਾਪਰਟੀ ਕਿਵੇਂ ਲਈ ਹੈ, ਉਹ ਥੋੜ੍ਹਾ ਸਮਝਾਓ।
ਉਹਦੇ ਲਈ ਇਹਨਾਂ ਵੱਲੋਂ ਆਂਦੀ ਸੀ ਕਿ ਸਾਡੇ ਕੋਲ ਉੱਥੇ ਪ੍ਰਾਪਰਟੀ ਲੈਣ ਦਾ ਸਰਟੀਫਿਕੇਟ ਸੀਗਾ।
ਠੀਕ ਹੈ,
ਜੇ ਉੱਥੇ ਤੁਸੀਂ ਐਗਰੀਕਲਚਰ ਲੈਂਡ ਪਰਚੇਸ ਕਰਨਾ ਤਾਂ ਸਰਟੀਫਿਕੇਟ ਲੈਣਾ ਹੁੰਦਾ ਗਵਰਨਮੈਂਟ ਤੋਂ ਕਿ ਅਸੀਂ ਇਸ ਪਰਪਸ ਦੇ ਲਈ ਐਗਰੀਕਲਚਰ ਲੈਂਡ ਲੈ ਰਹੇ ਹਾਂ। ਤਾਂ ਉਹੀ ਦੇਖੋ, ਉਹੀ ਉਹ ਸਾਰਾ ਕੁਝ ਇਹੀ ਹੈ ਨਾ ਵੀ ਉੱਥੇ ਵੀ ਗਵਰਨਮੈਂਟ ਦੇ ਨਾਲ ਕਿਸ ਤਰ੍ਹਾਂ ਨਾਲ, ਉਹ ਦੇਖੋ ਗਵਰਨਮੈਂਟ ਨਾਲ ਸਾਂਠ ਗਾਂਠ ਵਾਲਾ ਤਾਂ ਉਹ ਤਾਂ ਜਿਸ ਟਾਈਮ ਦੇ ਉੱਤੇ ਮਸ਼ੋ- ਸ਼ਿਮਲਾ ਮਸ਼ੋਬਰਾ ਲੈ ਕੇ ਗਏ ਸੀ ਇਹਨਾਂ ਨੂੰ, ਉੱਥੇ ਦੀ ਪੁਲਿਸ ਨੇ ਤਾਲਾ ਵੀ ਨਹੀਂ ਤੋੜਨ ਦਿੱਤਾ, ਤਾਲਾ ਖੋਲ੍ਹਣ ਨਹੀਂ ਦਿੱਤਾ ਗਿਆ ਸੀ, ਜਦ ਕਿ ਇੱਥੋਂ ਦੀ ਸਰਚ ਵਾਰੰਟ ਲੈ ਕੇ ਗਏ ਸੀ।
ਉਹ ਕਿਵੇਂ ਮਿਲਿਆ, ਉਹ ਪਤਾ ਲੱਗਿਆ? ਹੂੰ
ਕਿਉਂ ਇਹਨਾਂ ਨਾਲ ਮਿਲ ਕੇ ਸਾਰਾ ਹੋ ਗਿਆ ਸੀ। ਫਿਰ ਇੱਥੋਂ ਦੀ ਸਾਨੂੰ ਹਿਮਾਚਲ ਪ੍ਰਦੇਸ਼ ਦੇ ਡੀਜੀਪੀ ਨੂੰ ਡਾਇਰੈਕਸ਼ਨ ਕਰਵਾਉਣੀ ਪਈ ਸੀ ਕਿ ਉੱਥੇ ਜਾ ਕੇ ਤਾਲਾ ਤੋੜਨ ਦੇ ਵਿੱਚ ਪੁਲਿਸ ਹੈਲਪ ਕਰੇ, ਤੇ ਉੱਥੇ ਦਾ ਪੁਲਿਸ ਨੇ ਇਸ ਤਰੀਕੇ ਦੀ ਵੀ ਮਤਲਬ ਆ ਕੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ ਉਸ ਟਾਈਮ ਤੇ।
ਹੂੰ ਇੱਕ ਅਰੈਸਟ ਨੂੰ ਲੈ ਕੇ ਉਹ ਵਾਰ-ਵਾਰ ਤੁਹਾਡੇ ਤੇ ਸਵਾਲ ਚੁੱਕਦੇ ਨੇ, ਸਰਕਾਰ ਤੇ ਸਵਾਲ ਚੁੱਕਦੇ ਨੇ। ਉਹ ਕਹਿੰਦੇ ਨੇ ਕਿ ਅਰੈਸਟ ਬੜੀ ਗਲਤ ਹੋਈ, ਫਿਰ ਉਨੱਤੀ ਮੋਬਾਈਲਾਂ ਦਾ ਜ਼ਿਕਰ ਹੋਇਆ, ਉਹ ਕਹਿੰਦੇ ਲੱਭਿਆ ਕੁਛ ਨਹੀਂ, ਕਾਗਜ਼ 'ਚ ਕੁਛ ਹੋਰ ਬੋਲਦੇ ਨੇ, ਵਕੀਲ ਸਾਹਿਬ ਬਾਹਰ ਆ ਕੇ ਕੁਛ ਹੋਰ ਕਹਿੰਦੇ ਨੇ, ਅਦਾਲਤ 'ਚ ਕੁਛ ਹੋਰ ਕਹਿੰਦੇ ਨੇ, ਝੂਠ, ਸਾਰਾ ਕੁਝ ਝੂਠ ਹੈ, ਸਾਰਾ ਨੈਰੇਟਿਵ ਹੀ ਝੂਠ ਦਾ ਸਿਰਜਿਆ ਜਾ ਰਿਹਾ।
ਦੇਖੋ, ਸਭ ਤੋਂ ਪਹਿਲੀ ਗੱਲ ਜਿਹੜੀ ਗਰਾਊਂਡ ਆਫ ਅਰੈਸਟ ਦੀ ਗੱਲ ਹੈ ਕਿ ਪ੍ਰੋਪਰ ਸਭ ਪ੍ਰੋਸੀਜਰ ਫੋਲੋ ਨਹੀਂ ਕੀਤਾ ਗਿਆ। ਜਦੋਂ ਆ ਬੇਲ ਆਰਡਰ, ਇੱਕ ਤਾਂ ਇਹਨਾਂ ਨੇ ਪਟੀਸ਼ਨ ਹਾਈ ਕੋਰਟ 'ਚ ਫਾਈਲ ਕੀਤੀ ਸੀਗੀ, ਉਹ ਅੱਜ ਤੱਕ ਇਹ ਖੁਦ ਜਾ ਕੇ ਡੇਟਾ ਲੈਂਦੇ ਨੇ। ਕੋਰਟ ਨੇ ਕੋਰਟ ਦੇ ਵਿੱਚ ਇੱਕ ਰਿਕੁਐਸਟ ਕੀਤੀ ਸੀ, ਅਸੀਂ ਇੱਕ ਕੋਈ ਡਾਕੂਮੈਂਟ ਪਲੇਸ ਔਨ ਰਿਕਾਰਡ ਕਰਨਾ ਹੈ, ਤਿੰਨ ਡੇਟਾਂ ਲੈ ਚੁੱਕੇ ਤੇ ਹਜੇ ਤੱਕ ਇਹਨਾਂ ਨੇ ਉਹ ਡਾਕੂਮੈਂਟ ਪਲੇਸ ਔਨ ਰਿਕਾਰਡ ਨਹੀਂ ਕੀਤਾ ਤੇ ਖੁਦ ਜਾ ਕੇ ਡੇਟਾ ਲੈਂਦੇ ਨੇ। ਜੇ ਇੰਨੇ ਹੀ ਤੁਸੀਂ ਸ਼ੋਰ ਸੀਗੇ ਵੀ ਉਹ ਪ੍ਰੋਪਰ ਅਰੈਸਟ ਨਹੀਂ ਹੋਈ ਤਾਂ ਤੁਸੀਂ ਉੱਥੇ ਕਿਉਂ ਨਹੀਂ ਕੰਟੈਸਟ ਕਰ ਰਹੇ? ਇੱਕ ਚੀਜ਼। ਸੈਕੰਡਲੀ, ਜਦੋਂ ਆਹ ਬੇਲ ਦੇ ਵਿੱਚ ਆਰਗੂਮੈਂਟਸ ਹੋਏ ਨੇ ਤਾਂ ਇਹਦੇ ਉੱਤੇ ਪ੍ਰੋਪਰ ਕੋਰਟ ਨੇ ਫਾਈਂਡਿੰਗ ਦਿੱਤੀ ਹੈ ਵੀ ਜਿਹੜੇ ਗਰਾਊਂਡ ਆਫ ਅਰੈਸਟ ਨੇ ਇਹਨਾਂ ਨੂੰ ਪ੍ਰੋਪਰ ਪ੍ਰੋਸੀਜਰ ਜਿਹੜਾ ਫੋਲੋ ਕੀਤਾ ਗਿਆ, ਇਹਨਾਂ ਨੂੰ ਗਰਾਊਂਡ ਆਫ ਅਰੈਸਟ ਵੀ ਦਿੱਤੇ ਗਏ ਨੇ, ਜੋ ਗਰਾਊਂਡ ਆਫ ਅਰੈਸਟ ਦੇ ਕੰਟੈਂਟ ਹੋਣੇ ਚਾਹੀਦੇ ਨੇ ਉਹ ਵੀ ਦਿੱਤੇ ਗਏ ਨੇ। ਉਹਦਾ ਇੱਕ ਮੇਨ ਸਭ ਤੋਂ ਵੱਡਾ ਰੀਜ਼ਨ ਇਹ ਵੀ ਸੀ, ਇਹ ਕਹਿੰਦੇ ਨੇ ਵੀ ਸਾਨੂੰ ਗਰਾਊਂਡ ਆਫ ਅਰੈਸਟ ਦਿੱਤੇ ਨਹੀਂ ਗਏ, ਸਾਨੂੰ ਗਰਾਊਂਡ ਆਫ ਅਰੈਸਟ ਕੀ ਹੁੰਦੇ ਵੀ ਜ਼ਰੂਰੀ ਹੁੰਦੇ ਆ ਵੀ ਸਾਨੂੰ ਡਿਟੇਲ ਪਤਾ ਹੋਵੇ ਕੀ ਕੇਸ ਹੈ।
ਉਹ ਸੁਪਰੀਮ ਕੋਰਟ ਦੀ ਜੱਜਮੈਂਟ ਦਾ ਵੀ ਜ਼ਿਕਰ ਕਰਦੇ ਆ।
ਸੁਪਰੀਮ ਕੋਰਟ ਦੀ ਜੱਜਮੈਂਟ ਦਾ। ਜਿਸ ਦਿਨ ਇਹਨਾਂ ਨੂੰ ਅਰੈਸਟ ਕੀਤਾ ਜਾਂਦਾ ਹੈ, ਹਜੇ ਵਿਜੀਲੈਂਸ ਡਿਪਾਰਟ ਵਿਜੀਲੈਂਸ ਵਾਲੇ ਹਜੇ ਮੋਹਾਲੀ ਨਹੀਂ ਪਹੁੰਚੇ ਸੀ। ਇਹਨਾਂ ਵੱਲੋਂ ਬਕਾਇਦਾ F I R number, F I R the detail ਪਾ ਕੇ ਉੱਥੇ ਸੈਸ਼ਨ ਕੋਰਟ ਤੇ ਮੋਹਾਲੀ ਕੋਰਟ ਦੇ ਵਿੱਚ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ ਵੀ ਸਾਨੂੰ ਮਿਲਣ ਦਿੱਤਾ ਜਾਵੇ।
ਤਾਂ ਕੋਰਟ ਨੇ ਇਸ ਪੁਆਇੰਟ ਦੇ ਉੱਤੇ ਵੀ ਡੀਲ ਕੀਤਾ ਵੀ ਜੇ ਤੁਹਾਡੇ ਕੋਲ ਗਰਾਊਂਡ ਆਫ ਅਰੈਸਟ ਜਾਂ ਐਫ ਆਈ ਆਰ the details ਹੀ ਨਹੀਂ ਸੀ, ਤਾਂ ਤੁਸੀਂ ਉਸ ਐਪਲੀਕੇਸ਼ਨ ਦੇ ਵਿੱਚ ਕਿੱਥੋਂ ਲਿਖਤੀ ਡਿਟੇਲ?
ਹੂੰ
ਮਤਲਬ ਸਰਾਸਰ ਹਰ ਚੀਜ਼ ਦੇ ਵਿੱਚ ਝੂਠ ਬੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਹਰ ਇੱਕ ਚੀਜ਼ ਨੂੰ ਪੋਲੀਟੀਕਲ ਵੈਂਡੇਟਾ, ਪੋਲੀਟੀਕਲ ਵੈਂਡੇਟਾ। ਉਹਦੇ ਵਿੱਚ ਵੀ ਕੋਰਟ ਨੇ ਡੀਲ ਕੀਤਾ ਕਿ ਤੁਸੀਂ ਹਰ ਇੱਕ ਚੀਜ਼ ਦੇ ਉੱਤੇ ਪੋਲੀਟੀਕਲ।
ਕੀ ਤੁਹਾਨੂੰ ਲੱਗਦਾ ਕਿ ਇਸ ਸਾਰੇ ਕੇਸ ਦੇ ਵਿੱਚ ਕਾਹਲੀ ਹੋਈ ਹੈ ਵਿਜੀਲੈਂਸ ਨੇ, ਜਿਸ ਤਰੀਕੇ ਨਾਲ ਰਾਤੋਂ ਰਾਤ ਪਰਚਾ ਕੀਤਾ, ਸਵੇਰੇ ਜਾ ਕੇ ਫੜ ਲਿਆ, ਉਸ ਤੋਂ ਬਾਅਦ ਲਗਾਤਾਰ ਉਹ ਕਹਿ ਰਹੇ ਨੇ ਕਿ ਸਾਰਾ ਕੁਝ ਇੱਕ ਸੋਚਿਆ ਸਮਝਿਆ ਵਰਤਾਂਤ ਹੈ, ਉਹਨੂੰ ਸਿਰਜਿਆ ਜਾ ਰਿਹਾ ਤੇ ਬਸ ਇੱਕ ਸਟੇਜ ਹੈ, ਉਹਦੇ ਤੇ ਇੱਕ ਡਰਾਮਾ ਜਿਹੜਾ ਉਹ ਪਲੇ ਕੀਤਾ ਜਾ ਰਿਹਾ?
ਦੇਖੋ, ਸਰਾਸਰ ਇਹ ਸਾਰੀ ਚੀਜ਼ਾਂ ਜਿਹੜੀਆਂ ਝੂਠ ਨੇ ਵੀ ਜਲਦਬਾਜ਼ੀ 'ਚ ਕੀਤਾ ਹੋਇਆ, ਕੁਝ ਵੀ ਜਲਦਬਾਜ਼ੀ 'ਚ ਨਹੀਂ ਕੀਤਾ ਹੋਇਆ। ਹਰ ਇੱਕ ਚੀਜ਼ ਦੇਖੋ, ਐਸ I T the report ਆਉਂਦੀ ਹੈ, ਸੱਤ ਜੂਨ ਨੂੰ ਰਿਪੋਰਟ ਆਈ ਹੈ, ਉਹ ਤੋਂ ਬਾਅਦ ਫਿਰ ਡਿਪਾਰਟਮੈਂਟ ਨੇ ਐਫ ਆਈ ਆਰ ਜਿਹੜੀ ਹੈ ਇਹ ਪੱਚੀ ਜੂਨ ਨੂੰ ਹੋਈ ਹੈ। ਸੱਤ ਤੋਂ ਲੈ ਕੇ ਪੱਚੀ ਜੂਨ ਤੱਕ ਡਿਪਾਰਟਮੈਂਟ ਨੇ ਸਾਰੀ ਜਿਹੜੀ ਉਹ ਰਿਪੋਰਟ ਆਈ, ਰਿਪੋਰਟ ਨੂੰ ਵਾਚਣ ਤੋਂ ਬਾਅਦ ਉਹ ਤੋਂ ਬਾਅਦ ਹੀ ਡਿਸੀਜਨ ਲਿੱਤਾ ਗਿਆ ਕਿ ਐਫ ਆਈ ਆਰ ਕਰਨੀ ਬਣਦੀ ਹੈ, ਤੇ ਜੋ ਪ੍ਰੋਸੀਜਰ ਹੁੰਦਾ ਉਹਨੂੰ ਫੋਲੋ ਕਰਕੇ ਉਹਦੇ ਅਕੋਰਡਿੰਗ ਨਹੀਂ ਕੀਤਾ ਹੋਇਆ। ਤੇ ਇਹ ਸਾਰਾ ਕੁਝ ਵੀ ਐਫ ਆਈ ਆਰ ਗਲਤ ਹੋਈ ਹੈ, ਨਹੀਂ ਹੋਣੀ ਚਾਹੀਦੀ ਸੀ, ਇਹ ਸਾਰਾ ਕੁਝ ਇਹਨਾਂ ਨੇ ਕੋਰਟ ਦੇ ਵਿੱਚ ਤੱਥ ਰੱਖੇ। ਇੰਨੇ ਦਿਨ ਜਿਹੜੇ ਆਰਗੂਮੈਂਟਸ ਚੱਲੇ ਨੇ, ਆਹੀ ਹਰ ਇੱਕ ਪੁਆਇੰਟ ਦੇ ਉੱਤੇ, ਹਰ ਇੱਕ ਲਾਅ ਪੁਆਇੰਟ ਦੇ ਉੱਤੇ ਕਿ ਕਿੱਦਾਂ ਐਫ ਆਈ ਆਰ ਹੁੰਦੀ ਹੈ, ਕੀ ਸਭ ਹਰ ਇੱਕ ਚੀਜ਼ ਡੀਲ ਕੀਤੀ ਗਈ ਹੈ। ਤੇ ਉਹ ਤੋਂ ਬਾਅਦ ਬੜਾ ਡਿਟੇਲਡ ਆ, ਤੁਹਾਨੂੰ ਆਰਡਰਸ ਦੇਖ ਲਓ, ਕਾਫੀ ਲੈਂਥੀ ਆਰਡਰਸ ਕੋਰਟ ਨੇ ਜਿਹੜੇ ਪਾਸ ਕੀਤਾ, ਤਾਂ ਪ੍ਰੋਪਰ ਆ ਹਰ ਇੱਕ ਪੁਆਇੰਟ ਨੂੰ ਡੀਲ ਕੀਤਾ ਇਸ ਆਰਡਰ ਦੇ ਵਿੱਚ ਕੋਰਟ ਨੇ, ਚਾਹੇ ਗਰਾਊਂਡ ਆਫ ਅਰੈਸਟ ਨੂੰ ਲੈ ਕੇ, ਚਾਹੇ F I R the timing ਨੂੰ ਲੈ ਕੇ, ਹਰ ਇੱਕ ਚੀਜ਼ ਨੂੰ ਕੋਰਟ ਨੇ ਡੀਲ ਕੀਤਾ ਤੇ ਉਹ ਤੋਂ ਬਾਅਦ ਹੀ ਕੋਰਟ ਨੇ ਇਹ ਪਟੀਸ਼ਨ ਜਿਹੜੀ ਹੈ ਖਾਰਜ ਕੀਤੀ ਹੈ।
ਹੂੰ ਇੱਕ ਇਹ ਵੀ ਗੱਲ ਵਾਰ-ਵਾਰ ਆ ਰਹੀ ਸੀ ਦੂਸਰੇ ਧਿਰ ਵੱਲੋਂ ਕਿ ਲਗਾਤਾਰ ਇਹ ਐਲੀਗੇਸ਼ਨ ਲਗਾਏ ਜਾ ਰਹੇ ਸੀ ਕਿ ਜੀ ਡਰੱਗ ਮਨੀ ਹੈ, ਡਰੱਗ ਮਨੀ ਹੈ, ਕਿ ਕੋਈ ਡਰੱਗ ਦੇ ਨਾਲ ਵੀ ਕੋਈ ਨਾਤਾ ਜੁੜਿਆ, ਕੋਈ ਉਸ ਤਰੀਕੇ ਦੀ ਵੀ ਕੋਈ ਟ੍ਰਾਂਜੈਕਸ਼ਨ ਸਾਹਮਣੇ ਆਈ ਹੈ ਕਿ ਇਹ ਸਿਰਫ ਆਮਦਨ ਤੋਂ ਵੱਧ ਦੇ ਸਰੋਤਾਂ ਦੇ ਨਾਲ ਹੀ ਜੁੜਿਆ ਮਾਮਲਾ?
ਦੇਖੋ, ਇਹ ਵੀ ਜਿਹੜਾ ਪੁਆਇੰਟ ਹੈ ਇਹ ਵੀ ਕੋਰਟ ਦੇ ਵਿੱਚ ਡੀਲ ਹੋਇਆ, ਕਿਉਂਕਿ ਜੋ ਕੁਝ ਬਾਹਰ ਆਇਆ, ਜਿਹੜੇ ਇੰਨੇ ਲੰਬੀ ਜਿਹੜੀ ਆਰਗੂਮੈਂਟ ਚੱਲੀਆਂ ਨੇ ਕਾਫੀ ਦਿਨਾਂ ਤੋਂ ਲਗਾਤਾਰ ਚੱਲ ਰਹੀ ਸੀ, ਤੁਸੀਂ ਦੇਖਿਆ ਹੋਣਾ ਪਿਛਲੇ ਪਿਛਲੇ ਦਸ ਬਾਰਾਂ ਦਿਨ ਤੋਂ ਤਾਂ ਡੇਲੀ ਚੱਲ ਰਹੀ ਸੀ, ਮਤਲਬ ਪਹਿਲਾਂ ਇੱਕ ਅੱਧੇ ਦਿਨ ਗੈਪ ਦੇ ਨਾਲ, ਅਦਰਵਾਈਜ਼ ਤਾਂ ਡੇਲੀ ਹੀ ਚੱਲ ਰਹੀ ਸੀ।
ਦਸ ਗਿਆਰਾਂ ਦਿਨ ਲਗਾਤਾਰ ਚੱਲਦੀ ਰਹੀ ਜ਼ਮਾਨਤ ਅਰਜ਼ੀ ਤੱਕ। ਜੀ।
ਤੇ ਡੇਲੀ ਕੱਲ ਵੀ ਆਰਗੂਮੈਂਟ ਹੋਏ ਸੀਗੇ ਤੇ ਉਹ ਤੋਂ ਬਾਅਦ ਕੱਲ ਸ਼ਾਮ ਨੂੰ ਆਰਡਰ ਕੀਤਾ ਕੋਰਟ ਨੇ। ਤੇ ਇਹ ਵੀ ਪੁਆਇੰਟ ਆਇਆ ਸੀਗਾ ਤੇ ਇਹਦੇ ਵਿੱਚ ਵੀ ਕੋਰਟ ਨੇ ਬਕਾਇਦਾ ਫਾਈਂਡਿੰਗ ਦਿੱਤੀ ਹੈ ਕਿ ਜਿਹੜਾ ਇੱਕ ਐਨ ਡੀ ਪੀ ਐਸ ਦਾ ਕੇਸ ਹੈ ਤੇ ਪੀਸੀ ਐਕਟ ਦਾ ਕੇਸ ਕੇਸ ਹੈ, ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਹੈ, ਟੋਟਲੀ ਡਿਫਰੈਂਟ ਕੇਸਿਸ ਨੇ। ਉਹਦੇ ਵਿੱਚ ਡੀਲ ਕਰ ਰਹੇ ਹਾਂ ਕਿ ਉਹ ਡਰੱਗਸ ਦੇ ਰਿਲੇਟਡ ਡੀਲ ਕਰ ਰਹੇ ਆ। ਜਿਹੜਾ ਡਿਸਪ੍ਰੋਪੋਰਸ਼ਨੇਟ ਦਾ, ਉਹਦੇ ਵਿੱਚ ਵੀ ਚਾਹੇ ਪੈਸਾ ਡਰੱਗਸ ਤੋਂ ਆਇਆ ਹੋਇਆ, ਚਾਹੇ ਇਹਨਾਂ ਦੇ ਜਿਸ ਟਾਈਮ ਕਾਰਜਕਾਲ ਦੇ ਦੌਰਾਨ ਮੰਤਰੀ ਪਦ ਤੋਂ ਵੀ ਕੋਈ ਗਲਤ ਕੰਮ ਕੀਤੇ ਹੋਣਗੇ, ਕਿੱਥੋਂ ਪੈਸਾ ਆਇਆ, ਰਿਸ਼ਵਤ ਦਾ ਪੈਸਾ ਆਇਆ, ਉਹ ਸਾਰੇ ਪੈਸੇ ਨੂੰ ਡੀਲ ਕੀਤਾ ਜਾਂਦਾ। ਤਾਂ ਇੱਕ ਸਿਰਫ ਇਹਨਾਂ ਦਾ ਇਹ ਕਹਿਣਾ ਕਿ ਹਾਂ ਉੱਥੇ ਸਤਾਈ ਏ ਮੈਂਸ਼ਨ ਕਰਤਾ ਸੀਗਾ ਵੀ ਸਿਰਫ ਉਹ ਪੈਸਾ ਉੱਧਰ ਦਾ ਹੀ ਹੋ ਗਿਆ, ਇਹਨਾਂ ਦਾ ਪੂਰੇ ਕੇਸ 'ਚ ਆਰਗੂਮੈਂਟ ਇਹ ਸੀ ਕਿ ਜਿਹੜਾ ਇਹ ਪੈਸਾ ਹੈ ਬਾਰ-ਬਾਰ ਕਹਿ ਰਹੇ ਨੇ ਇਹ ਡਰੱਗ ਮਨੀ ਹੈ, ਖੁਦ ਇਹਨਾਂ ਦਾ ਆਰਗੂਮੈਂਟ ਹੀ ਇਹ ਸੀ ਵੀ ਇਹ ਡਰੱਗ ਮਨੀ ਹੈ ਜੀ, ਇਸ ਕਰਕੇ ਡੀਏ 'ਚ ਨਹੀਂ ਆ ਸਕਦੇ। ਤਾਂ ਉਹਦੇ ਉੱਤੇ ਸੁਪਰੀਮ ਕੋਰਟ ਦੇ ਆਰਡਰਸ ਵੀ ਸੀਗੇ, ਫਾਈਂਡਿੰਗਸ ਵੀ ਸੀਗੀਆਂ ਤੇ ਐਕਟ ਵੀ ਪੂਰਾ ਪੜ੍ਹਾਇਆ ਗਿਆ, ਤੇ ਉਹ ਤੋਂ ਬਾਅਦ ਸਾਰੀ ਕੋਰਟ ਨੇ ਉਹਦੇ ਉੱਤੇ ਫਾਈਂਡਿੰਗ ਵੀ ਦਿੱਤੀ ਹੈ ਕਿ ਦੋਨੋਂ ਜਿਹੜੇ ਕੇਸਿਸ ਨੇ ਟੋਟਲੀ ਡਿਫਰੈਂਟ ਨੇ, ਇਸੇ ਕਰਕੇ ਸੈਕਿੰਡ ਐਫ ਆਈ ਆਰ ਵੀ ਹੋ ਸਕਦੀ ਹੈ, ਇਸੇ ਕਰਕੇ ਇਹ ਜਿਹੜਾ ਦੂਸਰਾ ਕੇਸ ਹੈ ਪ੍ਰੋਪਰ ਉਹ ਠੀਕ ਲੌਂਚ ਹੋਇਆ ਹੋਇਆ।
ਹੁਣ ਤੱਕ ਕਿੰਨੇ ਗਵਾਹ ਜਿਹੜੇ ਨੇ ਉਹ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਭੁਗਤੇ ਨੇ? ਵਿਜੀਲੈਂਸ ਕੋਲ ਕਿੰਨੇ ਕੁ ਗਵਾਹ ਜਿਹੜੇ ਉਹ ਉਹਨਾਂ ਨੇ ਆਪਣੇ ਆਪ ਪਹੁੰਚ ਕੀਤੀ ਹੈ, ਵਿਜੀਲੈਂਸ ਨੇ ਉਹਨਾਂ ਨੂੰ ਕਿਹਾ ਵੀ ਆਓ, ਸੱਦਿਆ ਹੈ?
ਨਹੀਂ, ਦੇਖੋ, ਕਾਫੀ ਚੀਜ਼ਾਂ ਜਦੋਂ ਦੀ ਆਹ ਐਫ ਆਈ ਆਰ ਲੌਂਚ ਹੋਈ ਹੈ, ਉਸ ਤੋਂ ਬਾਅਦ ਦੇਖਿਆ ਕਿ ਕਾਫੀ ਲੋਕ ਖੁਦ ਆ ਕੇ ਸਟੇਟਮੈਂਟਸ ਦੇਣ ਵੀ ਆਏ ਨੇ ਇਸ ਕੇਸ ਦੇ ਵਿੱਚ, ਕਿ ਜਿਨ੍ਹਾਂ ਕੋਲ ਕੋਈ ਪ੍ਰੂਫ ਸੀਗੇ ਕਿ ਹਾਂ ਆਹ ਫਲਾਣਾ ਬੰਦਾ ਇੰਨਾ ਇਸ ਤਰੀਕੇ ਨਾਲ ਡੀਲ ਕਰਦਾ ਸੀ। ਉਹ ਕਾਫੀ ਚੀਜ਼ਾਂ ਇਹੋ ਜਿਹੀ ਨਿਕਲ ਕੇ ਆਈਆਂ ਨੇ ਤੇ ਹੁਣ ਚਲਾਨ ਜਲਦੀ ਪੇਸ਼ ਹੋਏਗਾ ਤੇ ਚਲਾਨ ਦੇ ਵਿੱਚ ਕਾਫੀ ਕੁਛ ਜਿਹੜੀ ਨਿਕਲ ਕੇ ਆਉਣਗੀਆਂ, ਕਿੰਨੇ ਗਵਾਹ ਆਏ ਨੇ, ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਜਲਦੀ ਆ ਜਾਣਗੀਆਂ ਹੁਣ।
ਇੱਕ ਜਲੰਧਰ ਦੇ ਵਿੱਚ ਸੀਗਾ ਕਿ ਬਿਕਰਮ ਸਿੰਘ ਮਜੀਠੀਆ ਦੇ ਵਾਈਫ ਮੈਡਮ ਗਨੀਵ ਕੌਰ ਮਜੀਠੀਆ, ਉਹਨਾਂ ਦਾ ਉਹਨਾਂ ਦੀ ਇੱਕ ਐਵਨਿਊ ਦਾ ਜ਼ਿਕਰ ਹੋਇਆ, ਸ਼ਾਇਦ ਗ੍ਰੀਨ ਐਵਨਿਊ ਦਾ ਨਾਂ ਸੀਗਾ, ਉਹਦੇ ਵਿੱਚ ਕੁਝ ਲੱਭਿਆ ਕਿ ਵਿਜੀਲੈਂਸ ਨੂੰ?
ਹੂੰ ਉਹਦੇ ਵਿੱਚ ਵੀ ਕਾਫੀ ਚੀਜ਼ਾਂ ਨਿਕਲ ਕੇ ਆਈਆਂ ਨੇ।
ਹੂੰ
ਇਹ ਬਾਰ-ਬਾਰ ਕਰੀ ਜਾ ਰਹੇ ਨੇ ਸਾਨੂੰ ਤਾਂ ਸਮਨਿੰਗ ਨਹੀਂ ਹੋਈ, ਉਹ ਕੁਐਸ਼ ਹੋ ਗਈ, ਬੜਾ ਇਹਨਾਂ ਨੇ ਰੌਲਾ ਪਾਇਆ ਕਿ ਕੁਐਸ਼ ਹੋ ਗਈ। ਪਹਿਲੀ ਚੀਜ਼ ਤਾਂ ਇਹਨਾਂ ਨੂੰ ਸਮਨਿੰਗ ਹੋਈ, ਕਦੇ ਵੀ ਇਹਨਾਂ ਨੇ ਚੈਲੰਜ ਨਹੀਂ ਕੀਤੀ ਉਸ ਸਮਨਿੰਗ ਨੂੰ, ਖੁਦ ਕਦੇ ਚੈਲੰਜ ਨਹੀਂ ਕੀਤੀ, ਦੂਸਰੇ ਬੰਦੇ ਨੇ ਚੈਲੰਜ ਕੀਤੀ ਸੀ, ਉਹ ਵੀ ਇੱਕ ਟੈਕਨੀਕਲ ਗਰਾਊਂਡ ਦੇ ਉੱਤੇ। ਕੋਰਟ ਨੇ ਕੁਐਸ਼ ਨਹੀਂ ਕੀਤੀ, ਇੱਕ ਸੈਟ ਅਸਾਈਡ ਕਰਕੇ ਉਹ ਰਿਮਾਂਡ ਬੈਕ ਕੀਤੀ ਹੈ ਦੁਬਾਰਾ ਡਿਸੀਜਨ ਲੈਣ ਲਈ, ਉਹ ਵੀ ਟੈਕਨੀਕਲ ਗਰਾਊਂਡ ਦੇ ਉੱਤੇ, ਨਾ ਕਿ ਕੋਈ ਮੈਰਿਟ ਦੇ ਉੱਤੇ।
ਇੱਕ ਜੱਜ ਸਾਹਿਬ ਦਾ ਵੀ ਜ਼ਿਕਰ ਕਰਦੇ ਨੇ ਕਿ ਉਹਨਾਂ ਨੂੰ ਵੀ,
ਉਹ ਵੀ ਬਸ ਉਹ ਬਿਨਾਂ ਗੱਲ ਉਹ ਕਿਸੇ ਹੋਰ ਕੇਸ ਦੇ ਵਿੱਚ ਸਸਪੈਂਡ ਹੋਏ ਨੇ ਤੇ ਉਹਨਾਂ ਨੂੰ ਇਹਦੇ ਨਾਲ ਰਿਲੇਟ ਕਰਤਾ।
ਹਾਂ, ਉਹ ਕਹਿੰਦੇ ਕਿ ਇਸ ਉਹ ਇਸ ਕੇਸ ਕਰਕੇ ਸਸਪੈਂਡ ਹੋਏ ਨੇ ਕਹਿੰਦੇ।
ਉਹ ਕਿਸੇ ਹੋਰ ਹੀ, ਉਹ ਬੜੀ ਇਹਨਾਂ ਦੇ ਗਲਤ ਇਹਨਾਂ ਨੇ ਜਿਹੜੀ ਮਿਸ ਇਨਫੋਰਮੇਸ਼ਨ ਜਿਹੜੀ ਹੈ ਸਾਰਿਆਂ ਨੂੰ ਦਿੱਤੀ ਕਿ ਉਸ ਕੇਸ ਦੇ ਵਿੱਚ ਹੋਏ ਨੇ, ਉਹ ਕਿਸੇ ਹੋਰ ਕੇਸ ਦੇ ਵਿੱਚ ਸਸਪੈਂਡ ਹੋਏ ਨੇ ਤੇ ਇਹਨਾਂ ਨੂੰ ਇਹਦੇ ਨਾਲ ਰਿਲੇਟ ਕਰ ਰਹੇ। ਜਦੋਂ ਅਸੀਂ ਅਸੀਂ ਖੁਦ ਸ਼ੌਕ ਸੀ ਵੀ ਕਿਸ ਤਰੀਕੇ ਨਾਲ ਇਹ ਡੀਲ ਕਰ ਰਹੇ, ਜਦੋਂ ਆ ਸਾਰੇ ਕੇਸ ਦੀ ਤਹਿ ਤੱਕ ਗਏ ਤਾਂ ਦੇਖਿਆ ਪਹਿਲੀ ਚੀਜ਼ ਤਾਂ ਜਿਹੜੀ ਕੁਐਸ਼ਿੰਗ ਦਾ ਬਾਰ-ਬਾਰ ਜ਼ਿਕਰ ਕਰ ਰਹੇ ਨੇ, ਉਹ ਕੁਐਸ਼ਿੰਗ ਹੀ ਇੱਕ ਟੈਕਨੀਕਲ ਗਰਾਊਂਡ ਦੇ ਉੱਤੇ, ਉਹ ਵੀ ਕੁਐਸ਼ ਨਹੀਂ ਹੋਈ, ਰਿਮਾਂਡ ਬੈਕ ਹੋਈ ਹੈ। ਕੋਰਟ ਨੇ ਕਿਹਾ ਕਿ ਦੁਬਾਰਾ ਸਮਨਿੰਗ ਦੇ ਲਈ ਦੁਬਾਰਾ ਚੈੱਕ ਕਰੋ, ਤੇ ਇਹਨਾਂ ਨੇ ਕਦੇ ਵੀ ਚੈਲੰਜ ਨਹੀਂ ਕੀਤਾ।
ਉਹ ਕਹਿੰਦੇ ਅਸੀਂ ਹਾਈ ਕੋਰਟ ਵੀ ਗਏ ਸੀ ਇਸ ਮਾਮਲੇ ਨੂੰ ਲੈ ਕੇ।
ਖੁਦ ਦਿਖਾ ਦੇਣ ਇੱਕ ਵੀ ਡਾਕੂਮੈਂਟ ਕਿ ਇਹ ਖੁਦ ਗਏ ਹੋਣ।
ਅੱਛਾ ਮੈਡਮ ਮੈਡਮ ਗਨੀਵ ਕੌਰ ਮਜੀਠੀਆ ਉਹ ਹਾਈ ਕੋਰਟ ਗਏ ਸੀਗੇ, ਉਹਨਾਂ ਨੇ ਕਿਹਾ ਕਿ ਮੈਨੂੰ ਹੁਣ ਸੰਮਣ ਕੀਤਾ, ਉਹ ਸੰਮਣ ਦੇ ਖਿਲਾਫ ਜਿਹੜਾ ਉਹ ਹਾਈ ਕੋਰਟ ਗਏ ਨੇ, ਤੁਸੀਂ ਉਹਨੂੰ ਕਿਵੇਂ ਮੰਨਦੇ ਹੋ?
ਦੇਖੋ, ਜਦੋਂ ਡਿਊਰਿੰਗ ਆਰਗੂਮੈਂਟਸ ਇਹਨਾਂ ਨੇ ਖੁਦ ਇੱਕ ਸਾਨੂੰ ਡਾਕੂਮੈਂਟ ਦਿੱਤਾ ਸੀਗਾ ਜਿਹਦੇ ਵਿੱਚ ਇਹਨਾਂ ਨੇ ਮੈਡਮ ਗਨੀਵ ਕੌਰ ਦੀ ਇੱਕ ਇੱਕ ਜਿਹੜੀ ਟ੍ਰਾਂਜੈਕਸ਼ਨ ਆ ਵੀ ਮੇਰੀ ਇੰਨੀ ਇਨਕਮ ਹੈ ਵੀ ਇਹਨੂੰ ਵੀ ਕੰਸੀਡਰ ਕੀਤਾ ਜਾਵੇ, ਇਹਨਾਂ ਨੇ ਕਿਹਾ, ਠੀਕ ਹੈ। ਉਹ ਤੋਂ ਬਾਅਦ ਇਹਨਾਂ ਨੇ ਸਾਰੇ ਉਹਦੇ ਡਾਕੂਮੈਂਟਸ ਜਿਹੜੇ ਸੀ ਕਾਫੀ ਨਾਲ ਲਗਾਏ, I T Rs ਵਗੈਰਾ। ਤਾਂ ਉਹਨਾਂ ਚੀਜ਼ਾਂ ਦੀ ਵੈਰੀਫਿਕੇਸ਼ਨ ਦੇ ਲਈ ਹੀ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਇਹ ਸਬਮਿਸ਼ਨਸ ਕੀਤੀ, ਉਹ ਤੋਂ ਬਾਅਦ ਹੀ ਇਹਨਾਂ ਨੂੰ ਇੱਕ ਭੇਜਿਆ ਗਿਆ ਕਿ ਜਿਹੜੀ ਵੀ ਤੁਸੀਂ ਇਨਕਮ ਦਾ ਵੇਰਵਾ ਦਿੱਤਾ ਹੈ ਉਹਦੇ ਆ ਕੇ ਸਾਨੂੰ ਇੱਕ ਵਾਰ ਡਿਟੇਲ ਦੇ ਵਿੱਚ ਸਾਨੂੰ ਡਾਕੂਮੈਂਟਸ ਪ੍ਰੋਵਾਈਡ ਕਰ ਦਿਓ। ਇਨਕਮ ਜਿਹੜੀ ਹੈ ਜਿੰਨੀ ਵੱਧ ਦਿਖਾਣਗੇ ਉਹ ਇਹਨਾਂ ਨੂੰ ਹੀ ਫਾਇਦਾ, ਉਹ ਇਹਨਾਂ ਦੀ ਡਿਫੈਂਸ ਹੈ।
ਕੋਰਟ ਦੇ ਵਿੱਚ ਜਾ ਕੇ ਕਹਿ ਰਹੇ ਨੇ ਅਸੀਂ ਆਪਣੇ ਖਿਲਾਫ ਸਬੂਤ ਕਿਉਂ ਦਈਏ? ਉਸ ਨੋਟਿਸ ਦੇ ਵਿੱਚ ਸਿਰਫ ਇਨਕਮ ਦੇ ਪ੍ਰੂਫ ਮੰਗੇ ਗਏ ਨੇ, ਨਾ ਕਿ ਐਕਸਪੈਂਡੀਚਰ ਦੇ। ਜੇ ਐਕਸਪੈਂਡੀਚਰ ਦੇ ਮੰਗਦੇ, ਉਹ ਤਾਂ ਇਹਨਾਂ ਦੇ ਖਿਲਾਫ ਹੁੰਦਾ। ਇਨਕਮ ਤਾਂ ਇਹਨਾਂ ਦੇ ਫੇਵਰ ਦੇ ਵਿੱਚ ਹੈ। ਤੁਸੀਂ ਲਿਆਓ, ਜ਼ਿਆਦਾ ਤੋਂ ਜ਼ਿਆਦਾ ਇਨਕਮ ਦੇ ਪ੍ਰੂਫ ਦਵੋ। ਉਹਨੂੰ ਕੋਰਟ ਦੇ ਵਿੱਚ ਕਹਿ ਰਹੇ ਵੀ ਅਸੀਂ ਆਪਣੇ ਖਿਲਾਫ ਹੀ ਕਿਉਂ ਵਿਟਨੈਸ ਕਰੀਏ, ਵੀ ਆਨਰੇਬਲ ਸੁਪਰੀਮ ਕੋਰਟ ਦੀ ਜਜਮੈਂਟ ਹੈ ਕਿ ਆਪਣੇ ਹੀ ਖਿਲਾਫ ਤੁਸੀਂ ਗਵਾਹੀ ਨਹੀਂ ਦੇਣ ਦੇ ਲਈ ਤੁਹਾਨੂੰ ਤੁਸੀਂ ਫੋਰਸ ਨਹੀਂ ਕਰ ਸਕਦੇ।
ਹੂੰ
ਇਹਨਾਂ ਖਿਲਾਫ ਤਾਂ ਗਵਾਹੀ ਮੰਗੀ ਨਹੀਂ, ਇਹਨਾਂ ਦੇ ਫੇਵਰ ਦੀ ਮੰਗੀ ਹੈ ਕਿ ਤੁਹਾਡੇ ਡਿਫੈਂਸ ਦੇ ਵਿੱਚ ਕੀ ਕੁਝ ਹੈ।
ਅੱਛਾ, ਮੋਹਾਲੀ ਅਦਾਲਤ ਨੇ ਪਟੀਸ਼ਨ ਅਰਜ਼ੀ ਖਾਰਜ ਕਰਤੀ ਹੈ, ਹੁਣ ਉਹ ਕਹਿੰਦੇ ਅਸੀਂ ਹਾਈ ਕੋਰਟ ਜਾਵਾਂਗੇ, ਉਹਦੇ ਲਈ ਕੀ ਤਿਆਰੀ ਹੈ ਤੁਹਾਡੀ?
ਦੇਖੋ, ਉਹਨਾਂ ਦਾ ਲੀਗਲ ਰਾਈਟ ਹੈ, ਜੋ ਜਾ ਸਕਦੇ ਨੇ ਜਦੋਂ ਵੀ ਉਹਨਾਂ ਦੀ ਉਹ ਉਹਨਾਂ ਦੀ ਲੀਗਲ ਟੀਮ ਹੈ, ਉਹਨਾਂ ਦਾ ਡਿਸੀਜਨ ਹੈ। ਤੇ ਸਾਡੀ ਤਿਆਰੀ ਜਿਸ ਤਰੀਕੇ ਨਾਲ, ਦੇਖੋ, ਇਹਨਾਂ ਨੇ ਇੰਨੀ ਬਲਕੀ ਪਟੀਸ਼ਨ ਲੈ ਕੇ ਆਏ, ਉਹ ਤੋਂ ਬਾਅਦ ਕਾਫੀ ਦਿਨਾਂ ਦੇ ਲੈਂਥੀ ਆਰਗੂਮੈਂਟਸ ਵਗੈਰਾ ਹੋਏ, ਤੇ we are prepared for that also.
ਜੀ, ਇੱਕ ਇਹ ਵੀ ਹੁੰਦਾ ਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਚਲਾਨ ਨਹੀਂ ਪੇਸ਼ ਹੁੰਦਾ। ਅਸੀਂ ਇਹਨਾਂ ਦੇ ਕੇਸ ਦੇ ਵਿੱਚ ਹੀ ਦੇਖੀਏ ਤਾਂ ਡਰੱਗ ਵਾਲਾ ਜਿਹੜਾ ਕੇਸ ਹੈ, ਉਹਦੇ ਚਾਰ ਸਾਲ ਹੋ ਗਏ, ਚਲਾਨ ਹੀ ਨਹੀਂ ਪੇਸ਼ ਹੋਇਆ। ਇਸ ਕੇਸ ਦੇ ਵਿੱਚ ਤੁਹਾਡੀ ਕੀ ਤਿਆਰੀ ਹੈ? ਕਦੋਂ ਤੱਕ ਸਰਕਾਰ ਜਿਹੜੀ ਹੈ ਜਾਂ ਵਿਜੀਲੈਂਸ ਕਦੋਂ ਤੱਕ ਚਲਾਨ ਪੇਸ਼ ਕਰ ਸਕਦੀ ਹੈ?
ਇਸ ਕੇਸ ਦੇ ਵਿੱਚ ਆਲਮੋਸਟ ਚਲਾਨ ਰੈਡੀ ਹੈ, ਬੜੀ ਜਲਦੀ ਪੇਸ਼ ਹੋਏਗਾ ਚਲਾਨ। ਤੇ ਜਿਹੜਾ ਦੂਸਰੇ ਐਨਡੀਪੀਐਸ ਦੀ ਗੱਲ ਕਰ ਰਹੇ ਹੋ, ਉਹਦੇ ਵਿੱਚ ਵੀ ਬੜੀ ਜਲਦੀ ਚਲਾਨ ਪੇਸ਼ ਹੋਣ ਵਾਲਾ, ਉਹ ਵੀ ਆਲਮੋਸਟ ਰੈਡੀ ਹੈ।
ਕੀ ਤੁਹਾਨੂੰ ਲੱਗਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਇਸ ਕੇਸ ਦੇ ਵਿੱਚ ਹੁਣ ਬੁਰੀ ਤਰ੍ਹਾਂ ਉਲਝ ਗਏ ਨੇ, ਹੁਣ ਉਹਨਾਂ ਦਾ ਬਾਹਰ ਆਉਣਾ ਮੁਸ਼ਕਲ ਹੈ?
ਦੇਖੋ, ਜਿੰਨੇ ਜੋ ਪ੍ਰੂਫਸ ਵਗੈਰਾ ਹੈਗੇ ਨੇ, ਉਹਦੇ ਅਕੋਰਡਿੰਗਲੀ ਤਾਂ ਬੜੀ ਮੁਸ਼ਕਿਲ ਦੇ ਵਿੱਚ ਨੇ ਇਸ ਟਾਈਮ।
ਇੱਕ ਜਿਹੜਾ ਉਹਨਾਂ ਦੇ ਧਿਰ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਦੇਖਿਓ ਕਿ ਛੇਤੀ ਬਿਕਰਮ ਸਿੰਘ ਮਜੀਠੀਆ ਜੇਲ੍ਹ ਤੋਂ ਬਾਹਰ ਆਉਣਗੇ, ਉਹ ਉਹ ਉਸੇ ਅੰਦਾਜ਼ ਦੇ ਵਿੱਚ ਬੋਲਣਗੇ, ਉਹ ਸਰਕਾਰ ਤੇ ਅਟੈਕ ਕਰ ਰਹੇ ਸੀ, ਇਸ ਕਰਕੇ ਉਹਨਾਂ ਨੂੰ ਅੰਦਰ ਕੀਤਾ ਗਿਆ, ਪੈਂਡੇਟਾ ਹੋਰ ਕੁਝ ਨਹੀਂ।
ਦੇਖੋ, ਇੱਕ ਆਹੀ ਬੜੀ ਸਭ ਤੋਂ ਵੱਡੀ ਪ੍ਰੋਬਲਮ ਰਹੀ ਹੈ ਕਿ ਥ੍ਰੈਟ ਵਗੈਰਾ ਦੇਣ ਦਾ, ਕਿ ਇਸੇ ਤਰੀਕੇ ਨਾਲ ਰਹਿਣਗੇ। ਇਹਦੇ ਨਾਲ ਕੀ ਸ਼ੋਅ ਕੀ ਤੁਸੀਂ ਕੀ ਕਰਨਾ ਚਾਹ ਰਹੇ ਹੋ ਇਹਦੇ ਨਾਲ? ਸਾਰਾ ਤੁਸੀਂ ਮਤਲਬ ਇੱਕ ਆਫੀਸਰਸ ਨੂੰ ਥ੍ਰੈਟ ਕਰ ਰਹੇ ਹੋ। ਕੋਰਟ ਦੇ ਵਿੱਚ ਵੀਡੀਓਜ਼ ਦਿਖਾਈਆਂ ਗਈਆਂ ਜੋ ਇਹਨਾਂ ਦਾ ਬਿਹੇਵੀਅਰ ਸੀਗਾ ਕਿ ਡਿਊਰਿੰਗ ਦੇ, ਇਹ ਵੀ ਇੱਕ ਬੜਾ ਵੱਡਾ, ਦੇਖੋ, ਇਹ ਬੜਾ ਵੱਡਾ ਇੱਕ ਰੀਜ਼ਨ ਹੁੰਦਾ ਹੈ ਕਿ ਤੁਸੀਂ ਬੇਲ ਦੇ ਵਿੱਚ ਬੇਲ ਗ੍ਰਾਂਟ ਦੇ ਨਹੀਂ।
ਇਸੇ ਕਰਕੇ ਉਹਨਾਂ ਨੂੰ ਇਸ ਤਰੀਕੇ ਨਾਲ ਤੁਸੀਂ ਕਵਰ ਕਰਕੇ ਲੈ ਕੇ ਆਉਂਦੇ, ਤੁਸੀਂ ਮੀਡੀਆ ਨੂੰ ਵੀ ਨਹੀਂ ਜਾਣ ਦਿੰਦੇ ਉੱਥੇ, ਬਾਕੀਆਂ ਨੂੰ ਵੀ ਕਿਸੇ ਨੂੰ ਨਹੀਂ ਜਾਣ ਦਿੰਦੇ।
ਦੇਖੋ, ਕੋਰਟ ਦੇ ਜਿਹੜਾ ਨੇ ਇਹ, ਦੇਖੋ ਜੀ, ਸਭ ਤੋਂ ਪਹਿਲਾਂ ਇਹਨਾਂ ਨੇ ਨੋ ਆਬਜੈਕਸ਼ਨ ਦਿੱਤੀ ਕਿ ਇਹ ਜਿਹੜੀ ਹੈ ਇਨ ਕੈਮਰਾ ਪ੍ਰੋਸੀਡਿੰਗਸ, ਕਾਫੀ ਕੁਝ ਇਹਨਾਂ ਦੀ ਸੇਫਗਾਰਡ ਦੇ ਲਈ, ਇਹੀ ਸਿਕਿਉਰਿਟੀ ਲਈ ਹਾਈ ਕੋਰਟ ਗਏ ਹੋਏ ਨੇ, ਇਹਨਾਂ ਦੀ ਸਿਕਿਉਰਿਟੀ ਲਈ ਕੰਮ ਕਰ ਰਹੇ ਹੈ, ਇਹਨਾਂ ਨੂੰ ਹੀ ਪ੍ਰੋਬਲਮ ਹੈ।
ਉਹ ਦੂਸਰੇ ਦੂਸਰੀ ਤਰ੍ਹਾਂ ਕਹਿੰਦੀ ਹੈ ਕਿ ਦੂਸਰੇ ਕਹਿੰਦੇ ਕਿ ਇਹਦਾ ਡਰ ਹੈ ਉਹਨਾਂ ਦਾ।
ਇੱਕ ਪਾਸੇ ਕਹਿੰਦੇ ਨੇ ਸਾਨੂੰ ਸਿਕਿਉਰਿਟੀ ਨਹੀਂ, ਸਾਡੀ ਸਿਕਿਉਰਿਟੀ ਕਿਉਂ ਘਟਾਈ ਹੈ? ਜੇ ਇਹਨਾਂ ਨੂੰ ਸਿਕਿਉਰਿਟੀ ਦੇ ਰਹੇ ਆ ਤਾਂ ਉਹਦੇ 'ਚ ਪ੍ਰੋਬਲਮ ਹੈ। ਕੋਈ ਖੁਦਾ ਨਾ ਖਾਸਤਾ ਕੋਈ ਛੋਟੀ ਥੋੜੀ ਮੋਟੀ ਛੋਟੀ ਮੋਟੀ ਵੀ ਕੋਈ ਗੱਲ ਹੋ ਜਾਵੇ ਤਾਂ ਕਿੰਨਾ ਵੱਡਾ ਇੱਕ ਇਸ਼ੂ ਹੈ। ਉਧਰ ਹਾਈ ਕੋਰਟ ਦੇ ਵਿੱਚ ਪਟੀਸ਼ਨ ਆਲਰੇਡੀ ਪੈਂਡਿੰਗ ਹੈ ਇਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ, ਤੇ ਇਸ ਕਰਕੇ ਇਹ ਸਾਰੇ ਬੇਬੁਨਿਆਦ ਨੇ। ਪਹਿਲਾਂ ਤਾਂ ਨੋ ਆਬਜੈਕਸ਼ਨ ਦੇ ਕੇ ਕਿ ਹਾਂਜੀ ਹਾਂ ਕਿ ਇਨ ਕੈਮਰਾ ਪ੍ਰੋਸੀਡਿੰਗਸ ਵੀ ਹੋਣ, ਕੋਈ ਇਸ਼ੂ ਨਹੀਂ ਹੈ। ਬਾਅਦ ਦੇ ਵਿੱਚ ਜਦੋਂ ਦੇਖਿਆ ਕਿ ਨਹੀਂ, ਮਾਹੌਲ ਸਾਡੇ ਖਿਲਾਫ ਚੱਲਦਾ ਹੈ, ਵੀ ਉਹ ਪਬਲਿਕ ਪਰਸੈਪਸ਼ਨ ਸਾਡੇ ਖਿਲਾਫ ਚੱਲਦੀ ਹੈ, ਉਹ ਹੁਣ ਰੌਲਾ ਪਾਉਣਾ ਸ਼ੁਰੂ ਕਰਤਾ। ਇੱਕ ਵਾਰ ਵੀ ਇਹਨਾਂ ਨੂੰ ਪੁੱਛੋ, ਤੁਸੀਂ ਕੋਈ ਐਪਲੀਕੇਸ਼ਨ ਅੱਜ ਤੱਕ ਲਗਾਈ ਹੈ ਕਿ ਇਨ ਕੈਮਰਾ ਪ੍ਰੋਸੀਡਿੰਗ ਨਾ ਹੋਵੇ? ਇੱਕ ਸਿੰਗਲ ਐਪਲੀਕੇਸ਼ਨ ਬਾਰ-ਬਾਰ ਆ ਕੇ ਕਹਿੰਦੇ ਨੇ, ਅੱਜ ਤੱਕ ਇਹਨਾਂ ਨੇ ਇੱਕ ਵਾਰ ਸਿੰਗਲ ਟਾਈਮ ਵੀ ਇਹਨਾਂ ਨੇ ਸਬਮਿਸ਼ਨ ਦਿੱਤੀ ਹੋਵੇ ਕਿ ਨਹੀਂ ਜੀ, ਮੀਡੀਆ ਨੂੰ ਅੰਦਰ ਆਉਣ ਦਿਓ ਜਾਂ ਕੋਈ ਵੀ ਬਾਹਰ ਦੇ ਪਰਸਨ ਵੀ ਬੈਠੇ ਨੇ, ਸਾਨੂੰ ਕੋਈ ਆਬਜੈਕਸ਼ਨ ਨਹੀਂ। ਇਹ ਖੁਦ ਇਸ ਚੀਜ਼ ਕਿਉਂ, ਇਹਦਾ ਰੀਜ਼ਨ ਹੈ, ਜਦੋਂ ਉੱਥੇ ਆਰਗੂਮੈਂਟਸ ਦੇ ਵਿੱਚ ਇਹਨਾਂ ਦੀ ਜਿਹੜੀ ਪੋਲਸ ਜਦੋਂ ਖੋਲੀਆਂ ਗਈਆਂ ਸੀਗੀਆਂ, ਤਾਂ ਇਹ ਵੀ ਨਹੀਂ ਚਾਹੁੰਦੇ ਕਿ ਉਹ ਸਾਰਾ ਕੁਝ ਸਾਡੇ ਸਾਹਮਣੇ ਵੀ ਨਿਕਲ ਕੇ ਆਵੇ, ਤੇ ਇਹੀ ਇੱਕ ਰੀਜ਼ਨ ਹੈ ਜਿਹਦੇ ਕਰਕੇ ਫਿਰ ਇਹਨਾਂ ਦਾ ਥ੍ਰੈਟ ਦਾ ਇੱਕ ਬੜਾ ਵੱਡਾ ਇੱਕ ਇਸ਼ੂ।
ਉਹ ਕਹਿੰਦੇ ਬੈਰਕ ਨਹੀਂ ਬਦਲ ਰਹੇ ਸਾਡੇ ਨਾਲ।
ਆਫੀਸਰਸ ਨੂੰ ਉਹ ਕੋਰਟ ਦੇ ਵਿੱਚ ਪਟੀਸ਼ਨ ਪੈਂਡਿੰਗ ਹੈ, ਇੱਕੀ ਤਰੀਕ ਲਈ ਪਟੀਸ਼ਨ ਪੈਂਡਿੰਗ ਹੈ। ਦੇਖੋ, ਇੱਕ ਪਾਸੇ ਤਾਂ ਇਹ ਕਹਿੰਦੇ ਨੇ ਸਾਨੂੰ ਸਪੈਸ਼ਲ ਟਰੀਟਮੈਂਟ ਨਹੀਂ ਚਾਹੀਦਾ, ਬਾਰ-ਬਾਰ ਇਹੀ ਕਹਿੰਦੇ ਨੇ। ਫਿਰ ਆ ਬੈਰਕ ਬਦਲਣ ਦਾ, ਹਜੇ ਤਾਂ ਬੈਰਕ ਬੜੀ ਵਧੀਆ, ਸਾਨੂੰ ਤਾਂ ਲੱਗਦਾ ਸੀ ਵੀ ਪਤਾ ਨਹੀਂ ਕਿਹੜੀ ਬੈਰਕ ਦੇ ਵਿੱਚ ਇਹਨਾਂ ਨੂੰ, ਜਿੰਨੀ ਬੈਰਕ ਅਲਾਊਡ ਹੈ ਉਹ ਤੋਂ ਘੱਟੋ ਘੱਟ ਢਾਈ ਗੁਣਾ ਵੱਡੀ ਬੈਰਕ ਹੈ, ਤੇ ਉਹਦੇ ਵਿੱਚ ਜਿੱਥੇ ਕੀ ਕਹਿੰਦੇ ਸੋਲਾਂ ਤੋਂ ਸਤਾਰਾਂ ਜਿਹੜੇ ਪ੍ਰਿਜ਼ਨਰਸ ਉਹਦੇ ਵਿੱਚ ਆਉਂਦੇ ਨੇ, ਉੱਥੇ ਟੋਟਲ ਤਿੰਨ ਨੇ, ਤੇ ਉਹ ਤਿੰਨ ਦੇ ਵਿੱਚ ਵੀ ਜਿਹੜੇ ਬੰਦੇ ਹੈਗੇ ਨੇ ਪ੍ਰਿਜ਼ਨਰਸ, ਉਹ ਵੀ ਕੀ ਕਹਿੰਦੇ ਆ, ਇੱਕ ਵੀਹ ਸਾਲ ਤੋਂ ਹੈ ਤੇ ਗੁੱਡ ਕੰਡਕਟ ਦਾ ਬਿਆਲੀ ਵਾਰ ਪੈਰੋਲ ਕੱਟ ਕੇ ਆ ਚੁੱਕਿਆ।
ਉਹ ਕਹਿੰਦੇ ਕ੍ਰਿਮੀਨਲ ਹੂੰ
ਹੁਣ ਜਿਹੜਾ ਬੰਦਾ ਬਿਆਲੀ ਵਾਰ ਪੈਰੋਲ ਕੱਟ ਕੇ ਆ ਗਿਆ, ਉਹ ਗੁੱਡ ਕੰਡਕਟ ਦਾ ਹੀ ਪ੍ਰਿਜ਼ਨਰ ਹੋਏਗਾ ਨਾ। ਦੂਸਰਾ ਜਿਹੜਾ ਪ੍ਰਿਜ਼ਨਰ ਹੈ, ਅਰਾਊਂਡ ਸੋਲਾਂ ਸਤਾਰਾਂ ਵਾਰ ਪੈਰੋਲ ਕੱਟਿਆ ਆ। ਤੇ ਇੱਕ ਤਾਂ ਤੁਹਾਡੇ ਮਤਲਬ ਉਸ ਤਰੀਕੇ ਰੱਖੇ ਗਏ ਨੇ, ਠੀਕ ਹੈ, ਤੇ ਇਹ ਵੀ ਸਾਡੇ ਕੋਲ ਮਤਲਬ ਅਸੀਂ ਵੀ ਜਦੋਂ ਇਹ ਡਾਕੂਮੈਂਟਸ ਆਏ ਵੀ ਡਿਪਾਰਟਮੈਂਟ ਵੱਲੋਂ ਇਹ ਚੀਜ਼ਾਂ ਆਈਆਂ, ਤਾਂ ਉੱਥੇ ਪਤਾ ਲੱਗਿਆ ਕਿ ਹਾਂ, ਗੁੱਡ ਕੰਡਕਟ ਦੇ ਹੀ ਪ੍ਰਿਜ਼ਨਰ ਨਾ, ਪਲੱਸ ਤਿੰਨ ਟੋਟਲ ਪ੍ਰਿਜ਼ਨਰਸ ਰੱਖੇ ਹੋਏ ਨੇ। ਇਹ ਵੀ ਨਹੀਂ ਕਿ ਇਕੱਲੇ ਰਹਿਣ ਦੇ, ਜਿੰਨਾ ਇਹਨਾਂ ਨੂੰ ਕਮਰਾ ਦਾ ਹੈਗਾ, ਸਭ ਤੋਂ ਵੱਡਾ ਕਮਰਾ ਜਿਹੜਾ ਉੱਥੇ ਬੈਰਕ ਹੈਗੀ ਉਹ ਇਹਨਾਂ ਨੂੰ ਪ੍ਰੋਵਾਈਡ ਕੀਤੀ ਹੋਈ ਹੈ। ਤੇ ਉਹਦੇ ਵਿੱਚ ਵੀ ਇੱਕ ਪਾਸੇ ਸਾਨੂੰ ਸਾਨੂੰ ਸਪੈਸ਼ਲ ਟਰੀਟਮੈਂਟ ਨਹੀਂ ਚਾਹੀਦਾ, ਇੱਕ ਪਾਸੇ ਬੈਰਕ ਸਾਡੀ ਪਸੰਦ ਦੀ ਹੋਣੀ ਚਾਹੀਦੀ ਹੈ, ਸਾਨੂੰ ਉਹ ਸਰਾਣੇ ਵਾਲੀ ਗੱਲ, ਮਤਲਬ ਕੋਈ ਵੀ ਇਹੋ ਜਿਹੀ ਚੀਜ਼ਾਂ, ਮਤਲਬ ਕੋਰਟ ਦੇ ਵਿੱਚ ਆ ਕੇ ਮਤਲਬ ਆਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਵੀ ਮੈਂ ਸਰਾਣਾ ਨਹੀਂ ਮੰਗਦਾ ਜੀ, ਮੈਂ ਇਹ ਮਤਲਬ ਇਹ ਚੀਜ਼ਾਂ ਚੱਲਦੀਆਂ ਨੇ।
ਨਹੀਂ ਮੰਗਿਆ ਸਰਾਣਾ ਉਹਨਾਂ ਨੇ?
ਤੇ ਬਟ ਅਸੀਂ ਇਸ ਚੀਜ਼ ਦੇ ਨਹੀਂ ਕਰ ਰਹੇ, ਅਸੀਂ ਜੋ ਐਸ ਪਰ ਜੋ ਜੇਲ੍ਹ ਮੈਨੂਅਲ ਕਹਿੰਦਾ ਉਹਦੇ ਅਕੋਰਡਿੰਗਲੀ ਸਾਰਾ ਕੁਝ ਪ੍ਰੋਵਾਈਡ ਕੀਤਾ ਹੋਇਆ, ਉਹਦੇ ਅਕੋਰਡਿੰਗਲੀ ਹੀ ਮਿਲਣ ਦਿੱਤਾ ਜਾਂਦਾ, ਉਹਦੇ ਅਕੋਰਡਿੰਗਲੀ ਹੀ ਬੈਰਕ ਹੈ, ਸਾਰਾ ਕੁਝ।